ਯਾਰ ਕੱਪੜੇ ਖਰਚਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਥ ਨੇ।
ਸਤਿ ਸ੍ਰੀ ਅਕਾਲ ਜੀ। ਲੋ ਬਾਈ, ਆ ਚਾਚੇ ਨੇ ਲੱਗੀ ਅੱਜ ਹੱਡ ਗੋਡਿਆਂ ਨੂੰ ਗਰੀਸ ਕਰਨ।
ਚੱਲ ਲੱਗੇ ਰਹੋਗੇ ਤੇ ਚਾਚਾ ਪੁੱਠੇ ਕਰਦਾ ਕੰਮ ਚ।
ਚਾਚੇ ਨੇ ਪਚਕਾਰੀ ਜੀ ਪੁੱਠੀ ਹੋ
ਲੈ ਫੜ ਹੁਣ ਭਰ ਕਰਨ।
ਭਰ ਗਿਆ ਲਿਆ ਭਰਾ, ਨਵੀਂ ਆ ਭਾਈ ਆ, ਰੂਟਾਵੀਟਰ ਨਾਲ ਆਈ ਸੀ,
ਬਾਪੂ ਨੇ ਪੁੱਠੀ ਖੋਲ ਲਈ ਗੱਲ।
ਹੂੰ।
ਰੂਟਾਵੀਟਰ ਨਾਲ ਆਈ ਸੀ ਹਨਾ।
ਹੂੰ, ਆ ਵੀ ਰੂਟਾਵੇਟਰ ਨਾਲ ਆਈ ਵੀ ਜਸਵੰਤ ਵਾਲਿਆਂ ਨਾਲ ਉਹਦੇ ਕਿੱਟ ਮਿਲ ਗਈ।
ਆ ਗਰੀਸ ਕਰਨ ਵਾਲਾ ਆਇਆ ਹੋਇਆ।
ਗਰੀਸ ਲਿਆਂਦਾ।
ਗਰੀਸ ਸਾਢੇ ਛੇ ਸੌ ਦਾ ਆਇਆ ਕੱਲ, ਛੇ ਸੌ ਅੱਸੀ ਦਾ,
ਗਰੀਸ ਪੈਸੇ ਨਾਲ ਆਇਆ।
ਛੇ ਸੌ ਅੱਸੀ ਦਾ। ਕਹਿੰਦਾ ਕਿਹੜਾ ਦਾ ਬਾਬਾ? ਬੈਂਕ ਵਾਲਾ ਦੇ ਵਧੀਆ।
ਹੂੰ।
ਮੈਂ ਕਿਹਾ ਆਲੂ ਵਾਲਾ ਦਾ ਦੇ ਦੀ ਇੱਥੇ, ਠੀਕ ਨਹੀਂ ਗੱਲ?
ਬਿਲਕੁਲ।
ਕਿੱਦਾਂ ਕਿੱਦਾਂ ਥ੍ਰੈਸ਼ਰ ਚਲਾਉਣਾ ਏ ਆਲੂ ਵਾਲੇ ਵਾਲਾ ਬਾਈ ਤੇ
ਗਰਾਊਂਡ ਚਾਹੇ ਚਲਾਉਣਾ ਚਾਹੇ ਨਹੀਂ ਚਲਾਉਣਾ, ਗਲੀਸ ਤਾਂ ਕਰਨਾ ਪੈਣਾ ਉਹਨੂੰ ਬਾਈ, ਗਲੀਸ।
ਗਲੀਸ ਕੇ ਗਲੀਸ? ਹੂੰ।
ਗਲੀਸ ਗਰੀਸ
ਹਾਂ
ਕਹਣਾ ਪਿਆ।
ਫਰਕ ਹੈ ਇਹਦਾ, ਦੂਆ ਤੇਰਾ ਜੈਲ ਹੈ ਵਾਲਾ, ਜੈਲ ਵਾਲਾ ਹੈ।
ਹੂੰ। ਜੈਲ ਆਏ।
ਤੂੰ ਤੇ ਪਾਣੀ ਪਾਤਾ ਅੱਜ,
ਵਧੀਆ ਗਲੀਸ ਦਾ ਫਰਕ ਹੀ ਹੈ ਯਾਰ।
ਹੈਂ।
ਹੈ ਬਾਈ,
ਤੂੰ ਤੇ ਪਾਣੀ ਪਾਤਾ ਤਾਂ।
ਤੂੰ ਤਾਂ ਰਹੀ ਮਾਰਦੇ ਪੂਰੀ ਯਾਰ।
ਨਹੀਂ ਬਾਈ, ਇਹ ਹੁਣ ਤੇਰਾਂ ਤਰੀਕ ਉਡੀਕਦੇ ਆ ਵੀ ਤੇਰਾਂ ਨੂੰ ਮੀਂਹ ਦੱਸਿਆ ਹੋਇਆ।
ਹੂੰ।
ਉਹ ਯਾਰ ਮੀਂਹ ਕਹਿੰਦੇ ਮੌਸਮ ਖਰਾਬ ਆ ਬਾਈ, ਪੱਕੀ ਗੱਲ ਹੈ?
ਤੇਰਾਂ ਚੌਦਾਂ ਨੂੰ ਕਹਿ ਰਹੇ ਆ।
ਹੂੰ, ਹਾਂ ਹਾਂ।
ਹੈ
ਹੋਰ
ਹੂੰ, ਤੇਰਾਂ ਚੌਦਾਂ ਨੂੰ ਤਰੀਕ
ਜਾਂ ਮੇਰੀ
ਕਹਿੰਦੇ ਆ ਥੋੜਾ ਜਿਹਾ।
ਖਰਾਬ ਹੈ।
ਨੌਲੇਜ ਨਹੀਂ ਹੈਗੀ, ਮੇਰੀ ਨੌਲੇਜ ਪਤਾ ਹੈ ਨਹੀਂ ਮੀਂਹ, ਬਾਕੀ ਪਤਾ ਨਹੀਂ।
ਹੂੰ।
ਕਹਿ ਰਹੇ ਆ।
ਤੇਰੇ ਭਾਪੇ ਨੂੰ ਪੁੱਛਣਾ ਪੈਣਾ ਅੱਗੇ ਕਰਤੇ
ਹੂੰ, ਉਹਨੇ ਕਰਤੇ ਵਜਨ ਕੱਦੇ, ਕਹਿੰਦਾ ਤੇਰਾਂ ਨੂੰ ਬਹੁਤ ਦੱਸਿਆ ਹੋਇਆ ਮੀਂਹ।
ਯਾਰ। ਮੈਨੂੰ ਹੋਰ ਬੰਦੇ ਨੇ ਦੱਸਿਆ,
ਹੂੰ।
ਹੂੰ।
ਹੈਗਾ ਤੇਰਾਂ ਨੂੰ।
ਕਹਿੰਦੇ ਤੇਰਾਂ ਨੂੰ ਮੀਂਹ ਖਾਸਾ ਹੈ, ਚਾਰ ਪੰਜ ਦਿਨ ਮੌਸਮ ਖਰਾਬ ਆ ਕਹਿੰਦੇ।
ਕਹਿੰਦਾ ਬਾਈ ਮੀਂਹ ਥੋੜਾ ਜਿਹਾ ਘੱਟ ਆ, ਹਨੇਰੀ ਝੱਖੜ ਜਿਹਾ ਜ਼ਿਆਦਾ।
ਅੱਛਾ
ਅੱਛਾ,
ਹੂੰ।
ਛੁੱਟੀ ਹੈ ਨਹੀਂ ਫਿਰ, ਛੁੱਟੀ ਹੈ।
ਹੂੰ।
ਕੰਮ ਖਰਾਬ ਆ ਫਿਰ ਤਾਂ। ਹੈ
ਹੂੰ।
ਖਰਾਬ ਹੈ ਅੱਗੇ ਕਾ ਕਣਕ ਮੈਂ ਸੁੱਖ ਸਾਂਦ ਦੇ ਨਾਲ ਟੁੱਕ ਹੁੰਦੀ ਵੀ ਨਵਾਂ ਖਰਾਬ ਹੋਣਾ।
ਹੂੰ। ਕਿਹੜੇ ਸਾਲ ਤਾਂ ਐ ਕਰਿਆ ਵੀ ਲੈ ਵੀ ਐਤਕੀ ਰੱਬ ਨੇ ਤੰਗ ਨਹੀਂ ਕਰੇ।
ਆਹ
ਉਹ ਅੱਗੇ ਤਾਂ ਚੱਲ ਰੱਬ ਨੂੰ ਵੀ ਕਹਿੰਦੇ ਤਾਂ ਕਰਦਾ, ਹੁਣ ਤਾਂ ਆਰਟੀਫਿਸ਼ਅਲ ਮੀਂਹ ਵੀ ਚੱਲਦਾ, ਹੁਣ ਕਿਹਨੂੰ ਕੌਣ ਤੰਗ ਕਰਦਾ।
ਹੁਣ ਤਾਂ ਮੋਦੀ ਓ ਬੈਠ ਗਿਆ ਉਹਦੇ ਬਰਾਬਰ ਜਾ ਕੇ।
ਮੋਦੀ ਤਾਂ ਨਹੀਂ ਫੋਨ ਤੇ ਚੱਲ ਉਹ ਗੱਲ ਕਰਦਾ ਮੈਂ ਵੀ ਆਰਟੀ ਮੀਂਹ ਪੈ ਸਕਦਾ ਜੇ ਪਾਉਣਾ ਹੋਵੇ।
ਹੂੰ।
ਹੂੰ ਭਾਈ ਰਾਤ ਦੇ ਅਸੀਂ ਰਾਤ ਆਈ ਲਾਈਟ ਨੌ ਵਜੇ,
ਹੂੰ।
ਲੈ ਫੜਾ ਬਹੁਤ ਹੈ।
ਨੌ ਵਜੇ ਦੇ ਚਲਾਈ ਮੋਟਰ, ਫਿਰ ਢਾਈ ਵਜੇ ਦਾ ਅਲਾਰਮ ਲਾਇਆ ਤਿੰਨ ਵਜੇ ਦਾ।
ਹੂੰ।
ਮੈਂ ਦੇਖ ਕੇ ਫੇਰ ਰਹਿ ਗਿਆ ਗਿਆਰਾਂ, ਫਿਰ ਪੰਜ ਵਜੇ ਫੇਰ ਗਿਆ,
ਹੂੰ। ਹੂੰ।
ਫਿਰ ਇਹਨੇ ਨੂੰ ਨੱਠ ਗਈ, ਫੇਰ ਆ ਗਈ ਇੱਕ ਵਜੇ।
ਹੂੰ। ਹੂੰ।
ਇੱਕ ਵਜੇ ਤਾਂ ਹੁਣ ਮੱਕੀ ਨੂੰ ਚੱਲਦਾ ਕੰਮ।
ਇੱਧਰ।
ਹਾਂ ਮੱਕੀ ਲਾ ਕੇ ਆਇਆ ਹੁਣ।
ਮੱਕੀ ਫੇਰ ਪਾਣੀ ਲਾਤਾ।
ਮੱਕੀ ਮੰਗਦੀ ਆ, ਪੁੱਛਦਾ ਸੀ ਕਿ ਬੱਤੀਆਂ ਬਣ ਗਈਆਂ ਉਹਦੀਆਂ, ਬੱਤੀਆਂ ਬਣੀਆਂ ਪਈਆਂ ਦੀਆਂ।
ਬੱਤੀਆਂ ਬਣ ਗਈਆਂ ਉਹਦੀਆਂ ਯਾਰ,
ਮੱਕੀ ਪਾਣੀ ਮੰਗਦੀ ਹੈ ਨਾ ਤੂੰ, ਸੁੱਕਣੇ ਵਾਲਾ ਕੰਮ ਹੋਇਆ ਵਾ ਬੰਦਿਆਂ ਦਾ ਵੀ
ਤਾਂ ਲਾਇਆ।
ਹੁਣ ਤਾਂ ਪਾਣੀ ਲਾਦਾ ਮੱਕੀ ਨੂੰ।
ਹੈ। ਉਹ ਹੁਣ ਭਰ ਕੇ ਲਾਇਆ ਮੈਂ ਨਾ, ਸਿਆੜਾਂ ਵਾਲਾ ਪਾਣੀ ਕਿੱਥੇ ਕਿ ਕੰਮ ਕਰਦਾ ਹੁੰਦਾ ਯਾਰ।
ਓਏ ਸਿਆੜਾਂ ਵਾਲਾ ਪਾਣੀ, ਸਿਆੜਾਂ ਵਾਲਾ ਪਾਣੀ ਨਹੀਂ ਖੜਦਾ ਹੁੰਦਾ
ਹੁਣ ਮੈਂ ਉੱਪਰ ਚੜਾਇਆ ਥੋੜਾ ਥੋੜਾ ਪਾਣੀ, ਹੋਰ ਤੇਜ਼ ਮਾੜਾ ਜਿਹਾ ਜ਼ਿਆਦਾ ਲਾਤਾ,
ਤੇਜ਼।
ਚਲੋ ਦੇਖਦੇ ਹਾਂ, ਦੇਖਦੇ ਹਾਂ ਕਿਆ ਬਣਦਾ।
ਮਾੜਾ ਜਿਹਾ ਜ਼ਿਆਦਾ ਲਾਇਆ ਹੁਣ।
ਹੂੰ।
ਚੱਲ ਕੁਛ ਨਹੀਂ ਹੁੰਦਾ।
ਉਹ ਇੱਧਰ ਨੂੰ ਨਾ ਮਾਰ ਜੀ ਪਚਕਾਰੀ ਜੀ।
ਕੁਛ
ਨਾ ਨਾ,
ਕੰਮ ਤਾਂ ਦੋ ਤਿੰਨ ਕਰੇ ਅੱਜ, ਕੰਮ ਦੋ ਤਿੰਨ ਕਰੇ ਆ।
ਨਾ ਹੋਗਾ ਤਾਂ ਤਜਰਬਾ ਤਾਂ ਹੋਗਾ ਹੀ ਹੈ।
ਹਾਂ।
ਹਾਂ ਇੱਕ ਗੈਂ ਦੇਖ ਕੇ ਆਂਦੀ ਐ,
ਲੈ ਫੜ ਭਾਈ, ਤਿਆਰੀ ਆ।
ਹਾਂ।
ਗੈਂ ਦੇਖ ਕੇ ਆਂਦੀ, ਇੱਕ ਫਿਰ ਫਾਲੇ ਵਧਾਏ ਐ।
ਉਹ ਗੱਗੇ ਉਹ ਫਾਲੀਆਂ ਵਧਾਤੀਆਂ ਉਹ
ਫਾਲੇ ਬਦਾ ਫਾਲੀਆਂ ਪੰਜ ਤਿੰਨ ਦੀਆਂ ਪੰਜ ਕਰਾਤੀਆਂ।
ਜਿਹੜੇ
ਪੰਜ ਕਰਾਤੀਆਂ,
ਕਿਹੜੀਆਂ?
ਜਿਹੜੇ ਜੀਰੀ ਛੱਡ ਦਿੰਦੀ ਗੱਬੇ।
ਜਿਹੜੀ ਗੱਭੇ ਜੀ ਛੱਡ ਦਿੱਤੀ ਮਾੜੀ ਮਾੜੀ ਛੋਟੇ
ਪਿੱਛੇ ਦੋ ਲਵਾਤੀਆਂ ਹੋਰ।
ਨਾ ਨਾ, ਮੂਰੇ ਮੂਰੇ ਲਵਾਈਆਂ ਮੂਰੇ।
ਛੋਟੇ ਪਤਲੇ ਪਤਲੇ ਮੂਹਰੇ ਲਵਾਤੀਆਂ ਉਹਦੀਆਂ ਫਾਲਿਆ ਮਗੜਾ ਤਿੰਨ ਪਿੱਛੇ ਦੋ ਮੂਹਰੇ। ਹੁਣ ਹੁਣ ਕੱਲ ਨੂੰ ਦੇਖਣਾ ਚਲਾ ਕੇ ਖਬਰ ਗੂਲੇ ਲੱਗਣਾ ਹੈ, ਖਬਰ ਥੋੜੀ ਮਾਰ ਕੇ ਪੱਟਣੀ ਪੈਣੀ ਹੈ ਵੀ ਨਹੀਂ ਪਤਾ।
ਠੀਕ ਆ, ਜ਼ੋਰ ਮਰਾਉਣਾ ਤੁਸੀਂ ਹੋਰ। ਤੁਹਾਡੇ ਮੈਂ ਚੱਲ ਪੈਣੀ ਜ਼ੋਰ
ਉਹ ਜ਼ੋਰ ਨਹੀਂ ਲੈਂਦੀ।
ਉਹ ਪੰਮਾ ਬਾਈ ਕਹਿੰਦਾ ਇਸ ਤਰ੍ਹਾਂ ਲਵਾਓ, ਕਹਿੰਦਾ ਇਹਨਾਂ ਨੂੰ ਦੋ, ਕਹਿੰਦਾ ਜਿਹੜੇ ਰਹਿੰਦਾ ਮਾੜਾ ਮੋਟਾ ਧਾਨ ਆ।
ਲੱਗੂਗਾ। ਜਿਹੜੀ ਤੇਰੀ ਤਾਵੀਆਂ ਵਾਲੀ ਫਾਲੀ ਨਹੀਂ ਹੈਗੀ ਉਧਰ ਫਾਲੀ ਜੀ, ਉਹਦੇ ਪਿੱਛੇ ਚਾਹੀਦੀਆਂ ਤੇ ਤੇ ਤਿੰਨ,
ਹੂੰ
ਉਹਦੇ ਵਿੱਚ ਤਾਂ ਫਾਲਾ ਹੈਗਾ।
ਹੂੰ
ਇੱਕ ਫਾਲਾ ਤਿੰਨ ਚਾਹੀਦੀਆਂ,
ਗੱਬੇ ਆ
ਉਹ ਵੀ ਆਪ ਲਵਾਇਆ ਤਾਂ ਸੀ
ਤਿੰਨ ਫਾਲੇ ਚਾਹੀਦੇ, ਤਿੰਨ ਉਹ ਪਿੱਛੇ ਤਿੰਨ।
ਉਹਦੇ ਪਿੱਛੇ ਵੀ।
ਮੈਨੂੰ ਲੱਗਦਾ ਤੁਸੀਂ ਟਰੈਕਟਰ ਵਾਲਾ ਪ੍ਰੋਜੈਕਟ ਫੇਲ ਕਰ ਦੇਣਾ।
ਉਹ ਆਇਓ ਖੋਜਾ ਹੋਈਆਂ ਹੋਈਆਂ ਏ।
ਉਹ ਆਇਆ ਹੁੰਦਾ ਯਾਰ, ਜੇ ਚੀਜ਼ ਚਲਾਉਂਗੇ ਤਾਂ ਹੀ ਉਹ 'ਚ ਪਤਾ ਲੱਗੂ ਵੀ ਕਿਵੇਂ ਹੋਣਾ ਕੰਮ।
ਹਾਂ,
ਬਾਪੂ ਨਿੱਪਲ ਦੂਏ ਚਾਹੀਦੇ ਯਾਰ, ਉਹ ਨਿੱਪਲ ਆ ਥੋੜੋ
ਇੰਜਣ ਦਾ ਤਾਂ ਪੰਪ ਹੋ ਜਾਊਗਾ ਵੀ ਲੋਡ ਲੂਡ ਮੰਨ ਕੇ ਧੂਆਂ ਤਾਂ ਮਾਰਦਾ, ਬੰਦੇ ਦਾ ਕੁਝ ਨਹੀਂ ਹੋਣਾ ਹੈਗਾ।
ਉਹ ਨਹੀਂ, ਕੁਛ ਨਹੀਂ ਹੁੰਦਾ, ਤਰੀਕਾ ਹੁੰਦਾ ਚਲਾਉਣ ਦਾ,
ਠੀਕ ਨੀ ਗੱਲ?
ਉਹ ਤਰੀਕਾ ਹੁੰਦਾ ਚਲਾਉਣ ਦਾ।
ਹਾਂ ਹਾਂ,
ਚੱਲ ਪੈਣਾ ਤਵੀਆਂ ਨੇ ਮੂਹਰੇ ਤੇ ਪੋਲਾ ਕਰੀ ਜਾਣਾ, ਪੱਟੀ ਜਾਣਾ ਇਸ ਤੇ।
ਚੱਲ ਦੇਖ ਨਿੱਪਲ ਨੁੱਪਲ ਜੇ ਕਿੱਥੇ ਇਹਦੇ ਚਾਬੀਆਂ ਲਿਆਇਆ।
ਪਹਿਲਾਂ ਆ ਜਾ ਉਹਨੂੰ ਤੇਲ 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 ਲਾ ਪਹਿਲਾਂ ਆ ਜਾ ਇਹਨੂੰ ਚੈਨਾ ਚੂਨਾ ਨੂੰ। ਹਾਂ ਆ ਜਾ।
ਚੱਲ ਮੁੰਡਿਆ
ਵੱਡੇ ਦੇ ਬਾਪੂ ਦਾ ਸੁਨੇਹਾ ਆ ਗਿਆ, ਕਹਿੰਦਾ ਕਣਕ ਕੱਢਣੀ ਪਤਾ ਨਹੀਂ ਕਿੱਦਣ, ਕਹਿੰਦਾ ਤਾਂ ਵੱਢੀ ਵੀ ਕਣਕ ਅੱਗੇ
ਅੱਜ ਵੱਡੀ ਆ
ਵੱਢਤੀ ਮੈਂ, ਕਢਾ ਵੀ ਲਈ,
ਸ਼ੁੱਕਰਵਾਰ ਨੂੰ ਕਹਿੰਦਾ ਕੱਢਣੀ, ਕਹਿੰਦਾ ਕਦ ਕੱਢੀ ਆ?
ਕਢਾਤੀ ਮੈਂ ਤਾਂ
ਪਰਸੋਂ ਨੂੰ।
ਚੱਕ ਦੋ ਫੱਟੇ, ਚੱਕ ਦੋ।
ਕੱਢਤੀ ਬਸ। ਤੁਸੀਂ ਕਹੀ ਜਾਓ ਕਹੀ ਬੈਠੇ ਹੋ।
ਅਸੀਂ ਤਾਂ ਆਪਣੀ ਕੱਢਣੇ ਨੂੰ ਕਰਨਾ।
ਅਸੀਂ ਤਾਂ ਬਾਈ ਆਪਣੀ ਕੱਢਣ ਨੂੰ ਕਰਨਾ ਆਪਣੀ ਆਹ ਖੋਲ ਪੈਣੇ ਉਹਦੇ ਨਾਲ।
ਅੱਛਾ, ਇਹਨੂੰ ਸ਼ਾਮਾਂ ਮੈਂ ਹੁਣ ਕਿਆ ਹੁੰਦਾ? ਅੱਛਾ, ਇਹਨੂੰ ਹੋ ਚ ਇਹਨੂੰ ਸ਼ਾਮਾਂ ਕਾ ਕਢਾਓ ਤੁਸੀਂ।
ਹਾਂ ਸ਼ਾਮਾਂ ਖੜਾਉਂਗੇ
ਇਹ ਤਾਂ ਹੋਇਆ ਵੀ ਅੰਦਰ ਵੀ ਟਰਾਲਾ ਖੜਾ, ਜਗ੍ਹਾ ਨਹੀਂ ਹੈਗੀ ਤਾਂ ਮੰਨਣਾ ਮੈਂ।
ਨਹੀਂ, ਇਹ ਟੀਵੀ ਮੰਗੂ ਤੂੰ ਕਿਤੇ ਪਾਉਂਦੇ ਆ ਉਹਨਾਂ।
ਹੈ ਐ ਬਾਰਾਂ ਇੱਕ ਵਜੇ ਕੰਮ ਕਰਨਾ ਉਹਨੇ, ਕਰਨਾ ਵੀ ਧੁੱਪਾਂ ਜਾ ਕੇ ਵੀ ਉੱਧਰ ਖਾਲੀ ਪੇ ਖੜਾ ਲਾ।
ਅੱਗੇ ਹੱਥ ਤੂੰ ਤਾਂ ਸੁੱਕ ਗਿਆ ਬਾਈ।
ਤੁਹਾਨੂੰ ਦੱਸਿਆ ਤਾਂ ਹੈਗਾ ਉਹ ਕੱਗੇ।
ਇੱਕ ਤੂੰ ਤਾਂ ਇਹ ਜੜ ਇੱਕ ਤੀ ਇਹਦੀ, ਇਹ ਦੇਖ ਤੂੰ ਕਿਆ ਵਜ੍ਹਾ ਹੋਈ ਵੀ ਆਹ ਹਰਾ ਹੋ ਗਿਆ, ਇਹ ਸੁੱਕ ਗਿਆ।
ਹਾਂ,
ਪਾਣੀ ਪਾਈਏ ਹੁਣ ਹਰਾ ਇਹਨਾਂ ਵੀ
ਇਹਨੇ ਨਹੀਂ ਹੋਣਾ ਹਰਾ ਹੁਣ,
ਨਹੀਂ ਸੁੱਕ ਗਿਆ ਹੈਗੀ ਤਾਂ ਨਰਮਾਟ ਹੈਗੀ ਆ।
ਉਹ ਇਹਨੇ ਨਹੀਂ ਹੋਣਾ ਹੈਗਾ, ਮੁਸ਼ਕਲ ਹੈ, ਜ਼ਿਆਦਾ ਸੁੱਕ ਗਿਆ।
ਗੰਨਾ ਦੇ ਲੈ ਕੱਕਣਾ ਜੰਮਿਆ ਹੋਇਆ।
ਆਹ ਦੇਖ ਲੈ ਨਾਲ ਦਾ ਹੀ ਹੈ, ਇਹ ਹਰਾ ਹੈ।
ਚੱਲ ਕਿਤੇ ਨਹੀਂ,
ਚੱਲ ਇੱਕ ਪਪੂਲਰ ਹੋ ਗਿਆ ਥੱਲੇ,
ਆ ਗੰਨਾ ਪੱਟ ਕੇ ਲਿਜਾਣੀਆਂ ਅੱਖਾਂ ਮੈਂ ਲਾਉਣੀ
ਹਰਾ ਹੈ, ਹਰਾ ਹਰਾ ਹੈ।
ਹਰਾ ਤਾਂ ਹੈਗਾ ਇਹ। ਚੱਲ ਖੜਾ ਰਹਿਣ ਦੇ।
ਆਹਾ,
ਇੱਕ ਤਾਂ ਜਵਾਕ ਮਾੜਾ ਹੁੰਦਾ ਹੀ ਆ,
ਗਰਾਰੀਆਂ ਤਾਂ ਠੀਕ ਆ।
ਦੇਖ ਲੈ ਗੰਨੇ ਦੀ ਇੰਨੀ ਕਰੋਪੀ ਆ, ਇੱਥੇ ਵੀ ਜੰਮਿਆ ਆ।
ਕੇਲੇ ਲਾਉਣਾ ਨੀ ਤਾਂ ਕਿੱਥੇ ਪੁੱਤੀ
ਦਿਮਾਗ ਦਿਮਾਗ ਚ ਅੱਗੇ ਚੱਲੀ ਜਾਣਾ, ਜੰਮਣਾ ਹੀ ਉਹਨੇ।
ਹਾਂ, ਹੋਰ
ਮੈਂ ਤੇਲ ਲਾ ਦੂੰ ਕੱਲਾ ਕਮਾਵਾਂ ਹੱਥ ਨਾਲ।
ਕਮਾ ਫਿਰ ਉਧਰ ਘੁਮਾ ਵੀਲ ਵੀਲ ਘੁਮਾ, ਹੱਥੇ ਨਾਲ ਇਹ ਘੁੰਮਣਾ ਇਹ, ਹੋਰ ਹੈਂਡਲ ਪੈਣਾ ਇਹਨੂੰ ਜੀਟ ਜਾਉਂਦਾ ਮੰਗਣਾ
ਕਹਿੰਦਾ ਕਮਾ ਫਿਰ।
ਟਾਈਮ ਤਾਂ ਘੁੰਮੀ ਨਹੀਂ,
ਘੁਮਾ।
ਜ਼ੋਰ ਨਾ ਕਮਾ।
ਹਾਂ ਵੀ ਹੱਦ ਹੋ ਗਈ ਸਾਲੀ। ਉਰੇ ਫੜ ਲਾ, ਉਰੇ ਆ ਓਏ, ਘੁੰਮਦਾ ਹੈ।
ਹੱਦ ਕਿਆ ਹੋ ਗਈ, ਘੁੰਮ ਲੱਗਦੇ ਉਹ।
ਫੜਾ ਉਰੇ, ਹੁਣ ਦੇਖੀ ਘੁੰਮੂਗਾ।
ਹਾਂ,
ਲੈ ਬਾਈ ਦੇਖਦੇ ਆ ਦੇਖਦੇ ਆ ਹੁਣ।
ਉਂਝੋ ਨਾ ਬਾਂਹ ਨੂੰ ਜਿਹੜਾ ਤੇਰੀ ਨਾਲ।
ਲੈ
ਹਾਂ
ਘੁੰਮਦਾ।
ਹਾਂ ਲਿਆਓ ਭਰੀਆਂ ਚੱਕ ਕੇ ਉਹ ਕੱਢਦੀ ਹੈ ਵਿੱਚ ਨੂੰ।
ਹਾਂ
ਹਾਂ ਦੱਸ ਬਾਈ ਘੁੰਮਦਾ ਉਹ ਬੋਲਦਾ ਨਹੀਂ ਨਾ, ਬੋਲਦਾ ਨਹੀਂ ਹੁਣ।
ਚੱਲ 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 ਚੱਲ।
ਹੁਣ ਕਿਆ ਬੋਲਣਾ ਇਹਨੇ?
ਬੋਲਣਾ ਕਿਆ ਹੈ ਨਾ ਹੁਣ,
ਹੁਣ ਨੁਕਸ ਨਹੀਂ ਲੱਭਦਾ ਇਹਨੂੰ ਕੋਈ।
ਹੇਠਲਾ ਵੀ ਖੋਲ ਲਾ ਹੁਣ,
ਪਾ ਦੇ ਹੋਰ ਹੁਣ ਉਧਰ ਘਮਾਉਣ ਲੱਗ ਪਿਆ ਤੂੰ ਖੜਾ ਏ।
ਹੋਰ ਉਹ ਬਸ ਇੰਨਾ ਵੀ ਨਹੀਂ ਪਾਉਣਾ, ਗੁੱਸਾ ਕਰਦੀ।
ਫਿਰ ਉਤਰ ਲਾ ਜਾਂਦੀ ਚੈਨ ਜ਼ਿਆਦਾ।
ਹਾਂ, ਇਹਨਾਂ ਨੂੰ ਵੀ ਗਰੀਸ ਉਹ ਤੇਲ ਵੱਜਣਾ ਇਹਨਾਂ ਨੂੰ ਉਰੇ।
ਇਹਨਾਂ ਨੂੰ ਵੀ ਤੇਲ ਮਾਰ ਦੇਣਾ, ਇਹ ਤਾਂ ਜ਼ਿਆਦਾ ਵੱਜਣਾ ਜਾਂ ਸਟਾਰਟ ਹੋਣਾ ਇਹਨੇ। ਤੂੰ ਆਹ ਕਰ ਥੱਲੇ ਟਾਪਾ ਖੋਲ
ਇਹਦੇ ਉਹ ਨਿੱਪਲ, ਉਹ ਨਿੱਪਲ ਖੋਲ ਕੇ ਗਰੀਸ ਭਰਨਾ ਉਹਦੇ ਵਾਲੇ ਚ, ਉਹ ਉਹਨਾਂ 'ਚ ਵੀ ਗਰੀਸ ਭਰਨਾ।
ਹੈ। ਹੂੰ ਆ ਵੀ ਖੋਲ ਲਾ ਹੇਠਲਾ ਵੀ।
ਤੁਹਾਨੂੰ ਕੁਛ ਨਹੀਂ ਕਹਿੰਦਾ ਮੈਂ, ਤੁਸੀਂ ਖੜੇ ਰਹੋ ਬਸ।
ਅ
ਖਾਣੀ ਧੁੱਪਾਂ ਚ ਤੱਕ।
ਧੁੱਪਾਂ ਕਿਹੜੀ ਯਾਰ,
ਹਾਂ ਟੱਟੀ ਇਹ ਟਟੀਰੀ ਮੰਗੋ ਤਾਂ ਧੁੱਪਾਂ ਚ ਸਾਨੂੰ ਵੀ ਮਾਰਿਆ ਪਿਆ ਇਹਨਾਂ ਨੇ।
ਉਹ ਪੰਜ ਤਾਂ ਵੱਜ ਗਏ, ਪੰਜ ਵੱਜ ਗਏ ਨਾ,
ਹਾਂ
ਅੱਛਾ
ਸਾਢੇ ਪੰਜ ਹੋ ਗਏ ਬਾਈ,
ਸੱਤ ਵੱਜ ਗਏ।
ਨਹੀਂ ਉਹ ਤਾਂ ਠੀਕ ਹੈ, ਸਾਢੇ ਪੰਜ ਜਾਂ ਛੇ ਵੱਜ ਗਏ ਹੁਣ ਅੱਜ ਵੀ।
ਸਾਢੇ ਪੰਜ ਸਾਢੇ ਪੰਜ ਹੋ ਗਏ। ਹਾਂ
ਆਹ ਆਹ ਖਾਲੀ ਪਿਆ ਕਿਆ ਕਰਾਉਣਾ ਇੱਥੇ?
ਕਿਤੇ
ਆਹ ਆ ਮਕਾਨ ਖਾਲੀ ਪਿਆ।
ਉਹ ਟਰੇਲਾ ਨਹੀਂ ਤਾਂ ਹੈਗਾ ਵੀਰੇ, ਟਰੇਲਾ ਗਏ ਪਤਾ ਕਾਲਾ ਨਹੀਂ, ਟਰੇਲਾ ਖੜਦਾ ਉੱਥੇ ਯਾਰ।
ਮੈਂ ਜਿੰਨੀ ਵਾਰ ਵੀ ਦੇਖਿਆ ਬਾਈ ਮੈਨੂੰ ਨਹੀਂ ਮਿਲਿਆ ਕੁਝ ਵੀ।
ਉਹ ਡੇੜੀ ਪਾਈ ਹੋਈ ਯਾਰ ਉੱਥੇ ਮੂਰੇ ਟਰੈਕਟਰ ਨੂੰ ਭੰਨਣ ਨੂੰ, ਟਰੈਕਟਰ ਭੰਨ
ਉਹਨਾਂ ਨੇ ਰੇਹੜੀ ਪਾਈ ਵੀ ਆ ਨਵੀਂ, ਦੋ ਤਿੰਨ ਦਿਨ ਰੁਕਣਾ ਪੈਣਾ ਹਾਲੇ। ਉਹਦੇ ਬਾਅਦ ਤਾਂ ਪਤਾ ਨੀ ਦਸ ਵਜੇ ਲੱਗਣਾ ਟਰੈਕਟਰ, ਪਤਾ ਨੀ ਪੰਦਰਾਂ ਵਜੇ ਲੱਗਣਾ ਰੋਜ਼।
ਬਾਈ ਕਾਹਨੂੰ ਚੱਕਾ।
ਆ ਗਏ
ਇੰਨੀ ਟਰੈਕਟਰ ਦੀ ਵੀਡੀਓ ਕੰਮ ਨਹੀਂ ਕਰਦੀ ਹੈਗੀ, ਇੰਨਾ ਹੀ ਆਉਣਾ ਕਿਹੜਾ ਹੁਣ ਹੈ ਕਿ ਨਹੀਂ?
ਬਿਲਕੁਲ।
ਹਾਂ ਜਿੰਨਾ ਕੁ ਹੈਗੀ ਆਪਾਂ ਤਾਂ ਘਮਾਉਂਦੇ ਇਹਨੂੰ ਬਸ। ਆ ਕਿਆ ਹੋਇਆ?
ਦੇਖੀ ਕੱਢੇ ਨੇ ਦਿੱਤਾ ਕੋਈ ਵਿੱਚ ਨੂੰ।
ਨਹੀਂ ਨਹੀਂ
ਉਹ ਹਲੇ ਹੱਡ ਸੁੱਕੇ ਆ ਇਹਦੇ ਤਾਂ ਬਾਜ ਕਰਦਾ ਏ।
ਹਾਂ ਸਾਡੇ ਸਵਾਦ ਓਕੇ ਗੇੜਾ ਦਾ ਪੁੱਠਾ ਬਾਹਰ ਨੂੰ ਆਉਂਦਾ ਸਾਰਾ ਕੁਝ।
ਕਿਹੜਾ ਠੀਕ ਹਾਂ ਬਾਹਰ ਪੁੱਠਾ ਕਿਹੜਾ ਭਾਈ
ਉਹ ਚੱਲ ਪੁੱਠਾ ਸਿੱਧਾ ਹੁਣ ਘੁੰਮਦਾ ਤਾਂ ਹੈ ਹਲੇ, ਆਪਾਂ ਤਾਂ ਤੇਲ ਲਾਉਣਾ ਇਹਨੂੰ। ਬਾਕੀ ਗਲੀਸ ਵਾਲਾ ਆਇਆ, ਉਹ ਗਲੀਸ ਦਾ ਕਰਨ ਨਾਲ ਵੱਜਣਾ ਇਹਨੇ।
ਗਲੀਸ਼ ਵਾਲਾ। ਉਹ ਮਸ਼ੀਨ ਜੀ ਕਿੱਥੇ ਆ? ਚੱਕ ਮਸ਼ੀਨ
ਆ ਕਿਹਨੇ ਹੁੰਦਾ ਏ?
ਸਿੱਧਾ ਕਿਹੜਾ ਦੇ ਯਾਰ।
ਇੱਦਾਂ ਦੇ ਪੁੱਠਾ ਕਿਹੜਾ ਤਾਂ ਹੋਊਗਾ ਜੀ ਉਹਨਾਂ ਕੋਲ।
ਕਿੱਦਾਂ ਦਵਾਂ ਲੈ।
ਕਿਹੜੀ ਤਵੀਆਂ ਦੇ ਮਿਲੀ ਉਹ ਚ ਪਈ ਮੋਟਰ ਚ
ਲੈ
ਕਿਆ
ਤਵੀਆਂ
ਨਾ ਉਹ ਗਲੀਸ਼ ਵਾਲੀ ਜਿਹੜੀ ਆਹ ਪਈ ਆ।
ਗੰਨ ਗੰਨ ਪੰਜਾਬੀ ਭਾਸ਼ਾ ਦੇ ਵੀ ਕਈ ਉਹ ਆ ਲੈ ਲੱਗ
ਹਾਂਜੀ
ਯਾਰ ਉਹ ਨੱਪਲ ਨਿੱਪਲ ਦੂਏ ਆਉਣੇ
ਇਹਨੂੰ ਵੀ ਗੰਨ ਕਹਿ ਦਿੰਦੇ ਆ।
ਹੂੰ
ਆ ਕਾਲੇ ਚਾਚੇ ਕੋਲ ਤੇ ਦੂਏ ਲੈ ਕੇ ਆ ਨਿੱਪਲ।
ਕਿਹੜੇ ਕਾਲੇ ਚਾਚੇ ਦਾ ਸਮਾਨ ਵੀ ਮੋੜਿਆ ਕਰ। ਸਵੇਰੇ ਚੀਨਾ ਫੋਨ ਕਰਦਾ ਫਿਰ ਉਹ ਕਹਿੰਦਾ ਮੈਂ ਹੈ ਨਹੀਂ ਉਰੇ, ਮੈਂ ਉੱਥੇ ਚੱਕ ਲਈ ਆ।
ਕਿਆ
ਜਿਹੜਾ ਸਮਾਨ ਲਿਆਂਦਾ ਉਹਦਾ ਮੋੜ ਵੀ ਦੇ ਕਰੋ।
ਕਿਆ ਲਿਆਂਦਾ ਤਾ?
ਸਵੇਰੇ ਗਲੀਸ ਗੰਨ ਪੁੱਛੇ ਮੈਂ ਅੱਜ ਤਾਂ ਦੇ ਤੇ ਜਦੇ
ਮੈਨੂੰ ਵੀ ਕਰਿਆ ਦਾ ਫੋਨ, ਮਾਜੀ ਕਾਹਨੂੰ ਕਰਨਾ?
ਗ੍ਰਾਈਂਡਰ ਆਇਆ ਹੋਇਆ ਉਹਦਾ। ਹਾਂ
ਮੈਨੂੰ ਵੀ ਕਰਿਆ ਤਾ ਉਹਨੇ ਫੋਨ, ਮਾਜੀ ਕਾਹਨੂੰ ਕਰਨਾ?
ਹਾਂ, ਤੇ ਕੈਮਰੇ ਮੈਂ ਦੇਖ, ਉਹ ਤਾਂ ਇਹਦੀਆਂ ਅੱਖਾਂ ਲਾਈਆਂ ਹੋਈਆਂ, ਠੀਕ ਨਹੀਂ?
ਲੱਗੇ ਵੇ ਲੱਗੇ ਵੇ ਆਹ ਤਾਂ ਹੁੰਦੇ ਆ ਹੁਣ ਇਹ ਤਾਂ ਸਮਾਨ ਆਇਆ ਪਾ ਆ ਰੇੜਾ ਖੜਾ
ਹਾਂ, ਉਹ ਜਾ ਉੱਧਰ ਦੁੱਲੇ ਦਾ ਹੀ ਨਹੀਂ ਟਾਈਮ ਹੈਗਾ ਯਾਰ। ਉਹ ਬੌਂਦਲਾ ਖੜਦਾ ਹਲੇ, ਇੱਕ ਬੰਦਾ ਚਲੇ ਗਿਆ ਉਹਦਾ
ਲਿਆ ਲਈ ਟੋਕਨ ਪਾ ਕੇ ਇਹਨਾਂ ਦਾ ਕੰਮ ਨਿਬੇੜੀਏ।
ਕਿਹੜਾ ਚਲ ਗਿਆ?
ਸੀਟੂ,
ਉਹ ਅੱਗੇ ਲਿਆ ਲਈ ਟੋਕਨ
ਕਿਆ ਹੋਇਆ?
ਉਹ ਉੱਥੇ ਲੱਗ ਗਿਆ ਆਈਟੀਆਈ ਚ,
ਪਾ ਕੇ ਇਹਨਾਂ ਦਾ ਕੰਮ ਨਿਬੇੜੀਏ।
ਹੈਂ?
ਆਈਟੀਆਈ ਚ ਲੱਗ ਗਿਆ ਕਹਿੰਦਾ।
ਹਾਂ,
ਉਹੀ ਰਹਿ ਗਿਆ ਮੁੰਡਾ ਮੁੰਡੀ ਵਾਲਾ ਹੁਣ।
ਉਹ ਚਾਚੇ ਦੇਣਾ ਦੇਖ ਲੋ,
ਦੋ ਜਣੇ ਆ। ਕਾਹਦੇ ਲੱਗ ਗਿਆ ਉਹ?
ਕਿਆ
ਅਜੇ ਦੇਣੇ ਦੇਖ ਲਓ, ਨਹੀਂ ਟੋਕਨ ਪਾ ਕੇ ਲੈ ਕੰਮ ਨਿਬੇੜੀ ਇਹਨਾਂ ਦਾ।
ਕਰ
ਇਹਨਾਂ ਦਾ ਪਹਿਲਾਂ ਦੂਆ ਤੀਆ ਨਾਮ ਰੱਖ ਦੇਣਾ।
ਆ
ਆਹੋ ਫਿਰ
ਹੋਰ ਕਿਆ
ਲੈ ਦੇਤੀ ਸਾਈ ਉਹਦੀ, ਨਵੇਂ ਫਾਲਾਂ ਦੀ ਸਾਈ ਦੇ ਤਾਂ ਦਿੱਤੀ ਦੁੱਲੇ ਨੂੰ। ਉਹ ਤਾਂ ਕਹਿੰਦਾ ਮੈਂ ਥ੍ਰੈਸ਼ਰ ਨਾਲ ਨਿਬੇੜ ਲਵਾਂ ਕੰਮ, ਨਹੀਂ ਤਾਂ ਨਿਬੇੜਤਾ ਤਾਂ ਹੁਣ ਨੂੰ। ਥ੍ਰੈਸ਼ਰਾਂ ਕਰਕੇ ਥ੍ਰੈਸ਼ਰ ਬਹੁਤ ਆਏ ਵੇ ਆ।
ਦਲਵੀਰਾਂ ਦੇ ਨਾਲ ਚਾਬੀ ਓਏ।
ਮਈ
ਬਸ
ਆ ਬਸ ਬਸ ਇਹਨੂੰ ਬਸ
ਮਈ ਜੂ ਕਿਹੜੀ ਚਾਬੀ?
ਚੱਲ ਤਾਂ ਰੋਕਦੇ ਫਿਰ, ਗਰਮੀ ਜਾਂਦੀ ਹੈ।
ਖੜੀ ਮਾੜ ਘੁਮਾ ਦੇ, ਮਾੜਾ ਘੁਮਾ ਘੁਮਾ ਦੇ।
ਲੈ
ਸਰੋਂ ਸਰੋਂ ਕੱਢੀਏ ਹੁਣ ਕਿਸੇ ਦੀ।
ਦੋ ਗੇੜੇ ਖਾਲੀ ਲਾਇਆ ਕਰੋ ਪਿੰਡ ਬੰਦਾ, ਇਹ ਲੋਕਾਂ ਨੂੰ ਪਤਾ ਲੱਗੂ ਵੀ ਸਿਰ ਸਿਰ ਚੱਲ ਪਿਆ।
ਆਏ ਸੋ ਤੇਜ਼ ਟਰੈਕਟਰ ਤੇ ਕਿਆ ਕਰੋ ਯਾਰ, ਛਣ ਛਣ ਕਰਦਾ ਹੀ ਆ ਬਸ
ਹਾਂ ਹਾਂ,
ਉਹ ਫੜਾ ਯਾਰ ਤੂੰ ਹੀ ਆ
ਵੀ ਹੈਗਾ ਭਾਈ।
ਜਿਹਦੀ ਪੱਕੀ ਹੋਈ ਉਹਦੇ ਕੌਲੇ ਨਾਲ ਮਾਰਿਆ ਜਾ ਕੇ,
ਕਰ ਕਰ ਲੋ ਟਿਚਰਾ ਜਿਹੜੀਆਂ ਕਰਨੀਆਂ ਤੁਸੀਂ ਕਰ ਲਓ।
ਜਿਹਦੀ ਯਾਰ ਜਿਹਦੀ ਸਰੋਂ ਪੱਕੀ ਵੀ ਆ ਨਾ ਨਾ ਉਹਦੇ ਉਹਦੇ ਘਰਾਂ ਗੇਟ ਰੱਖੋ
ਉਹਦੇ ਕੌਲੇ ਨਾਲ ਮਾਰਿਆ ਜਾ ਕੇ।
ਨਾ ਨਾ,
ਹਾਂ ਬਈ ਲੈ ਵੀ ਹੁਣ ਵਿਹਲਾ ਦੋ ਘੰਟੇ ਆਰਾਮ ਕਰੀਏ, ਉਹਨੇ ਕਹਿਣਾ ਦੋ ਘੰਟੇ ਮੇਰੀ ਕੱਢ ਦੇ
ਬਸ ਜਦੇ ਕਿਆ ਹਾਲ ਆ ਬਾਈ।
ਬਸ ਇੰਨੀ ਟੈਨਸ਼ਨ ਨਹੀਂ ਲਈਦੀ।
ਆਈ
ਓ ਭਾਈ
ਮੈਂ ਇੰਨੀ ਟੈਨਸ਼ਨ ਨਹੀਂ ਲਈਦੀ।
ਫਿਰ ਵਾਲਾ ਵਾ ਘੁੰਮਦੇ ਤੇਰੇ ਇੱਧਰ।
ਹਾਂ, ਇੰਨੀ ਟੈਨਸ਼ਨ ਨਹੀਂ ਯਾਰ।
ਉਹ ਤੁਹਾਨੂੰ ਵੀ ਤਾਂ ਐਂ ਘੁੰਮਣਾ ਪੈਣਾ।
ਰੁਕ ਜਾ ਰੁਕ ਜਾ ਰੁਕ ਜਾ।
ਅਸੀਂ ਤਾਂ ਆਪਣੀ ਕੱਢੇ ਹੱਥ ਲਿਆ ਵਿਆ ਇਹ।
ਨਹੀਂ ਉਹ ਰੱਖ ਲੋ ਹੁੰਦੀ ਜਿਹੜੇ ਰਿਕਾਰਡ ਮਾਰ ਕੇ ਸਪੀਕਰ ਲਾਓ
ਉਹ ਇਹਦਾ ਸ਼ੌਂਕੀਆ ਤੌਰ ਤੇ ਕਰਦੇ, ਵੱਜਦਾ ਬੁੱਝਦਾ ਕੁਝ ਨਹੀਂ ਹੈ।
ਆ ਕਿਹੜਾ ਸ਼ੌਕ ਸਰੈਸਰ ਦਾ, ਕਿਹੜਾ ਸ਼ੌਕ ਹੋਇਆ?
ਉਹ ਤਾਂ ਜਾਰੀ ਮਿਲਾ ਜੇ ਨਿਕਲਦੀ ਤੁਹਾਡੀ।
ਕਿਸੇ ਨੂੰ ਘੋੜੀਆਂ ਦਾ ਸ਼ੌਕ, ਕਿਸੇ ਨੂੰ
ਮੇਰੀ ਗੱਲ ਸੁਣ, ਤੇ ਤੇ ਫਾਲਤੂ ਪੈਸਾ ਉਹ ਖੜੀ ਖੜੀ ਇੱਕ ਮਿੰਟ, ਉਹ ਇੱਕ ਮਿੰਟ,
ਥ੍ਰੈਸ਼
ਨਹੀਂ ਉਹ ਤਾਂ
ਓ
ਉਹ ਨਹੀਂ ਨਹੀਂ ਇੱਧਰ ਗੱਲ ਸੁਣੀ, ਤੇ ਤੇ ਫਾਲਤੂ ਪੈਸਾ ਲੱਤਾ
ਉਹ ਪੈਸੇ ਤੇ ਤੂੰ ਛੱਡ, ਤੂੰ ਸ਼ੌਕ ਦੱਸ ਕਿਹੜੀ ਗੱਲ ਦਾ।
ਇਹਦਾ ਤਾਂ ਇਹਦਾ ਸਗੋਂ ਦਿਆ ਉਲਟਦਾ ਇਹਨੂੰ ਤਾਂ ਉਹਨੇ ਛੱਡ ਕੇ ਆਇਆ ਤੂੰ ਬਈ, ਚਲੋ ਕੋਈ ਨਾ।
ਆ ਇਹਨੂੰ ਦਿੱਤੇ ਆ
ਫੇਰ ਬਈ ਹੁਣ ਸ਼ੌਕ 'ਚ ਮਾੜਾ ਮੋਟਾ ਕੋਈ ਨਾ ਕੋਈ ਖੋਣਾ ਪੈਂਦਾ ਹੀ ਹੈ।
ਹੋਏ ਇਹ ਸ਼ੌਕ
ਫਿਰ ਉਹੀ ਕਹਿੰਦਾ
ਹੁਣ ਜਿਹਨਾਂ ਨੇ
ਸ਼ੌਕ ਪਾਲਣੇ ਸੌਖੇ ਪਏ ਆ।
ਇਹਨਾਂ ਨੇ ਪੁੱਛੇ ਹੈ ਨਾ।
ਹਾਂ
ਆਏ ਵੀ ਆਪਣਾ ਚੱਲ ਕੱਢ ਲੈਂਦੇ ਆ।
ਹੈਲੋ, ਇਹਨਾਂ ਮੈਂ ਪੁੱਛੇ ਹੈ,
ਘੋੜਿਆਂ ਦਾ ਸ਼ੌਕ,
ਹੈਂ
ਇਹਨਾਂ ਮੈਂ ਪੁੱਛਿਆ,
ਕਿਸੇ ਨੂੰ ਊਠਾਂ ਦਾ ਸ਼ੌਕ, ਇਹਨਾਂ ਨੂੰ ਥ੍ਰੈਸ਼ਰ ਦਾ ਸ਼ੌਕ।
ਕੀ ਚ
ਇਹਦੇ ਪੁੱਛਿਆ ਨਾ।
ਬੂਸ਼ਨ ਦਾ ਮੁੰਡਾ ਗਰੀਸ ਮਾਰਿਆ ਵਾ ਇਹਦੇ ਚ,
ਚਾਚੇ
ਗਲੀਸ ਕਾਹਦਾ ਮੈਂ ਰਿਹਾ?
ਉਹ ਗੰਨ ਦੇ ਨਿੱਪਲ ਨਾਲ ਵੱਜਦਾ ਦੂਏ ਨੂੰ।
ਉਹ ਚਾਚੇ ਇਹ ਸ਼ੌਕ ਕਿੱਥੇ ਤੇ ਪਿਆ?
ਅੱਛਾ,
ਇਹ ਸ਼ੌਂਕ ਪਿਆ ਸਾਨੂੰ।
ਸ਼ੌਂਕ ਦਾ ਲੱਗੂਗਾ ਪੱਤਾ ਉਧਰ ਭਰੀਆਂ ਬੰਨਣ ਵੀ ਪਈਆਂ ਹੁੰਦੀਆਂ। ਉਹ ਫਿਰ ਲਿਆਸ਼ ਵੀ, ਉਹ ਛੇਤੀ ਕਰ, ਉਹ ਛੇਤੀ ਕਰ।
ਇਹਦਾ ਸਾਲਾ ਭਰੀਆਂ ਵੀ ਨਹੀਂ ਬੰਨਦਾ, ਨਾਲ ਦੀ ਨਾਲ ਭਰਾਉਂਦਾ।
ਹਾਂ, ਫਿਰ ਨਾਲ ਦੀ ਨਾਲ ਕਹਿੰਦਾ ਹੁੰਦਾ ਆ ਜਾ।
ਚਲੋ ਆਪਣੇ ਬੰਦੇ ਪਰੇ ਜ਼ੋਰ ਹੁੰਦਾ,
ਮਾੜਾ ਜਿਹਾ ਦਹੀਂ ਗੇੜਾ,
ਹਾਂ,
ਉਹ ਆਪਣੇ ਬੰਦੇ ਪਰੇ ਜ਼ੋਰ ਹੁੰਦਾ।
ਉਹ ਦਹੀਂ
ਉਧਰ ਫਿਰ ਰੱਬ ਵੀ ਕਹਿੰਦਾ ਗੜ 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 ਗੜ।
ਮਾੜਾ ਦਹੀਂ ਗੇੜਾ, ਗੇੜਾ ਦਹੀਂ।
ਹਾਂ, ਇਹ ਉਹੀ ਮਾਲੀ ਵਾਲਾ ਹੈ।
ਨਹੀਂ ਬਾਈ ਕੋਈ ਹਰੀ ਹਰੀ ਕੋਈ ਕੱਢਦਾ ਨਹੀਂ ਹੈ, ਇਹ ਕੱਢਦਾ ਨਹੀਂ।
ਓਏ ਅੱਗੇ ਇਹ ਕਹਿੰਦਾ ਮੈਨੂੰ ਬੰਦੇ ਕਹੀ ਜਾਂਦੇ ਬੰਦੇ ਰੱਖ ਲਏ ਥ੍ਰੈਸ਼ਰ ਪਰ। ਮਾ ਬਾਈ ਅਸੀਂ ਨੀ ਰੱਖਣੇ ਹੈਗੇ, ਅਸੀਂ ਜਿਹਨੇ ਬੰਦੇ ਹੋਊਗੇ ਲੇਬਰ ਵਾਲੇ
ਹੂੰ
ਹੂੰ
ਉਹਦੀ ਕੱਢਣੀ ਹੈ, ਨਹੀਂ ਆਪਣਾ ਖੜਾ ਏ, ਠੀਕ ਨਹੀਂ?
ਹੂੰ ਬਿਲਕੁਲ।
ਜਾਂ ਬੱਦਲ ਹੁੰਦਾ ਨਾ ਫਿਰ ਤਾਂ ਆਵੇ ਤਿਆਰ ਹੋ ਜਾਂਦਾ ਅਗਲਾ, ਰੁੱਗ ਲਾਉਣੇ ਨੂੰ ਵੀ ਅਸੀਂ ਰੁੱਗ ਲਾਉਂਦੇ ਆ।
ਬੰਦੇ ਆ ਦੋ ਖੜੇ ਆ, ਤੀਆ ਮੈਂ ਹੋ ਗਿਆ, ਲੇਬਰ ਦੀ ਲੋੜ ਕਰਦਾ।
ਹਾਂ, ਆਵੇ ਆਪਣੇ ਆਪ- ਆਪਣੀ ਤਾਂ ਕੱਢੂਗਾ ਹੀ, ਠੀਕ ਨਹੀਂ ਗੱਲ?
ਹਾਂ ਹੋਰ ਕਿਆ।
ਉਹ ਹੈ ਐਡੀ ਕੋਈ ਗੱਲਬਾਤ ਵੀ ਨਹੀਂ ਹੈ।
ਰਾਈਟ ਜੈਲ ਕਰੂਜ਼। ਹਾਂਜੀ, ਕਿਆ ਕਹਿੰਦੇ?
ਮੈਂ ਐਡੀ ਵੀ ਕੋਈ ਗੱਲ ਨਹੀਂ ਹੈ ਰੋਸ ਰੈਸ ਚਲਾਉਣਾ।
ਮਾੜਾ ਕੀੜਾ ਤੇ ਨਹੀਂ
ਇਹਨੂੰ ਇਹਨੂੰ ਗਰੀਸ ਲੱਗਣਾ ਸੀ ਤੇਲੇ
ਤੂੜੀ ਢੋਣੀ ਔਖੀ ਆ ਬਸ।
ਯਾਰ। ਜਾ ਤੂੰ ਮੇਰੀ ਗੱਲ ਸੁਣ, ਦਲਵੀਰ ਘੁੰਮਾਉਂਦਾ ਕਾਲੇ ਤੇ ਨਿੱਪਲ ਫੜ ਕੇ ਦਾ ਤਿੱਖੀ ਉਹਦੀ ਵਾਲਾ ਚੁੰਝ ਜੀ ਵਾਲਾ ਜਾ
ਉਹ ਵੀ ਐਡੀ ਗੱਲ ਨਹੀਂ ਹੈ। ਮੈਂ ਕਹਿੰਦਾ ਟਰਾਲਾ ਹੀ ਬਾੜ ਦੇਵੇ ਇਹ ਚ।
ਹੈ
ਛੇਤੀ ਮੁੜਿਆ ਖਾਲੀ
ਯਾਰ ਇਹ ਜੇ ਤੁਹਾਡੇ ਵਾਲਾ ਜਿਹੜਾ ਤੁਹਾਡੇ ਕੋਲ ਤਾਂ
ਦੂਆ ਬੈੱਡ ਵਾਲਾ। ਹਾਂ
ਟੋਟੀਆਂ ਕਰ ਫੜਾਈਆਂ ਲਾਪਰੀ ਦਾ ਮੜਾ ਬੁੱਗਾ ਘੁਮਾ
ਬੜਾ ਉਹ ਕਹਿੰਦਾ ਮੈਂ ਸਾਰੀ ਤੂੜੀ ਆਣੀ ਉਹ ਚ, ਇੱਕ ਕਿੱਲੇ ਤੂੜੀ ਆ ਜੂਗੀ ਚ
ਉਹ ਤੂੰ ਰਹਿਣ ਦੇ, ਹੱਥ ਉੱਥੇ ਨਾ ਦੇ ਦੀ ਨਿਕਲਦਾ।
ਤੂੰ ਘੁਮਾ ਦੇ।
ਹਾਂ ਬਾਹਰ ਤੇ ਉਹ ਪੋਲਾ ਨਹੀਂ ਘੁਮਾਈ,
ਕਿੱਧਰ ਨੂੰ ਆਏ? ਨਾ ਦੂਸਰੇ ਨੂੰ
ਘੁਮਾਈ ਜਾ।
ਤੈਨੂੰ ਮਰਜੀ ਘੁਮਾ ਦੇ, ਇੱਥੇ ਕਿਤੇ ਰੁਕ ਲਾਉਣੇ।
ਤਿੱਖੀ ਚੁੰਝਾ ਲਿਆਉਣਾ ਨਿੱਪਰ, ਤਿੱਖੀ ਚੁੰਝਾ
ਖੁੰਡੀ ਵਾਲੇ, ਖੁੰਡੀ ਵਾਲਾ
ਤਿੱਖੀ ਵਾਲਾ ਲਿਆਉਣਾ।
ਨਾ, ਖੁੰਡੀ ਵਾਲਾ ਲੈ ਤੂੰ।
ਸਾਰੇ ਨਿੱਪਲ ਤੇ ਬੰਦਾ ਸਾਂਭਦਾ ਹੀ ਨਹੀਂ ਹੈਗਾ ਯਾਰ, ਸਭ ਨਿੱਪਲ ਤੇ। ਆ ਨਵੀਂ ਮੈਂ ਗਲੀਸ ਪਾ ਕੇ ਬੈਠ ਗਿਆ, ਇੱਕ ਪੁਰਾਣੀ ਪਈ ਹੈ ਯਾਰ। ਓ
ਭਾਈ ਸਾਨੂੰ ਨਾ ਬੱਦਲ ਨੂੰ ਦੇਖ ਕੇ ਬੰਦੇ ਬਹੁਤ ਆਉਣੇ ਆ, ਮੇਰੀ ਸਾਈ ਪੱਕੀ ਹੈ।
ਲੈ ਭਾਈ ਸਾਈ ਆ ਗਈ ਉੱਧਰ, ਮੱਥਾ ਟੇਕਦਾ ਪਹਿਲਾਂ ਆ ਕੇ ਥ੍ਰੈਸ਼ਰ ਨੂੰ। ਉਹ ਕਹਿੰਦਾ ਮੀਂਹ ਨਾ ਆਵੇ ਮੈਂ ਟੁੱਕੋ ਜੂ।
ਹਾਂ
ਪੱਕੀ ਆ ਜੀ, ਪੱਕੀ ਆ
ਹਾਂ,
ਆਹੋ
ਸਾਈ ਤੁਹਾਡੀ।
ਆ ਦੇਖ ਲਾ, ਮਖੌਲ ਕਰਦੇ ਸਾਨੂੰ ਮਖੌਲ,
ਸਾਈ ਆ ਗਈ ਭਾਈ, ਸਾਈ ਖਾਲੀ ਨਹੀਂ
ਲੈ
ਉਹ ਸਾਨੂੰ ਮਖੌਲ ਕਰਦੇ ਆ ਇਹ।
ਜੋ।
ਲੈ ਇਹ ਝੋਲੇ 'ਚ ਪਾਈ ਜਾ।
ਕੱਲ ਨੂੰ ਨਾ, ਕੱਲ ਨੂੰ ਔਰ ਪਰਸੋਂ ਨੂੰ ਬੱਦਲ ਹੋ ਜਾਣਾ, ਹੁਣ ਬਹੁਤ ਆਉਣਾ ਤੁਹਾਡੇ ਕੋਲ।
ਕੋਈ ਨਾ ਕੋਈ ਨਾ, ਆਪਾਂ ਆਪਾਂ ਬੱਦਲ ਵਾਲੇ ਖਾਤਰੇ ਆ।
ਹਾਂ
ਉਹ ਉੱਧਰ ਲਾਤੀ ਝੋਲੀ, ਉਹ 'ਚ ਸਾਈ ਪਾਈ ਜਾਓ।
ਚਾਲੀ। ਅੱਛਾ ਠੀਕ ਆ,
ਹਾਂ ਸਾਈ 'ਤੇ ਚੱਲਦਾ ਕੰਮ
ਮੈਂ ਕਿਹਾ ਮੈਂ ਆਪਾਂ ਬੱਦਲ
ਬਸ ਠੀਕ ਆ। ਮੈਂ ਪਾਇਆ ਆ, ਮੈਂ ਪਾਇਆ ਹੁੰਦਾ ਹੀ ਪਾਇਆ ਆ ਮੈਂ।
ਹੈ।
ਉਹ ਆਪਾਂ ਨੇ ਆਪਣੀ ਉਹ ਕੱਢਣੀ ਆ, ਕੱਢੀ ਜਾਣੀ ਹੌਲੀ ਹੌਲੀ।
ਹਾਂ ਨਹੀਂ ਨਹੀਂ, ਉਹ ਬੰਦੇ ਕੜਤਾਉਣ ਲੱਗ ਜਾਂਦੇ ਬਹੁਤ, ਆਪਣੀ ਆਉਣ
ਆਹੋ ਆ ਦੇ ਆ ਦੇ
ਉਹ ਕੋਈ ਨਹੀਂ ਕਣਤਾਉਂਦਾ,
ਲੱਗ ਜਾਂਦੇ ਆ ਫਿਰ
ਆਹੋ
ਉਹ
ਆਪਣੇ।
ਹਾਂ
ਬਾਬੇ ਆਪਣੇ ਕੋਲ ਇੰਨਾ ਨਹੀਂ ਹੈਗਾ ਕੰਮ ਕਣਤਾਉਣੇ ਵਾਲਾ।
ਪਤਾ ਕਿਆ ਕਹਿੰਦੇ ਆ ਫਿਰ, ਮੈਂ ਕਿਹਾ ਐਂ ਕਹਿਣ ਲੱਗ ਜਾਂਦੇ ਆ, ਯਾਰ ਚੱਲ ਆਏ ਵੀ ਆਪਣਾ ਹੀ ਬੰਦਾ ਯਾਰ ਕੱਢ ਕੇ ਆਵੇ।
ਆਪਣੀ ਉਹ ਕੱਢਣੀ ਆਪਾਂ ਨੇ।
ਆਪਣਾ ਕਿਹੜੇ ਥੋੜੇ ਬੰਦੇ ਆ, ਕੱਕਣ ਤਾਂ ਆਉਣਾ ਹੀ ਆ ਫਿਰ, ਇੱਕ ਤਾਂ ਹੋਵੇ ਤਾਂ ਵੀ ਆ।
ਹਾਂ
ਇੱਕ ਸਰੋਂ ਆ, ਸਰੋਂ ਕੱਢਣੀ ਮਾੜੀ ਜੀ ਪਹਿਲਾਂ ਆਪਾਂ ਨੇ,
ਹੋ ਗਿਆ, ਹੱਲ ਹੋ ਗਿਆ ਸਾਰਿਆਂ ਨੂੰ।
ਅਸੀਂ ਤਾਂ
ਦੇਖਦੇ ਆ ਫੇਰ ਕਦ ਕੱਢਦੇ।
ਐਗੜੇ
ਰਸ਼ਨੀਤ
ਤਿੰਦਾ ਆ ਗਿਆ, ਤਿੰਦਾ ਤਿੰਦਾ ਆ ਗਿਆ। ਕਿੱਥੇ ਤਿੰਦਾ?
ਚਾਚੂ ਕਿੱਥੇ ਦਿੰਦਾ ਚਾਚੂ?
ਤਿੰਦਾ ਕਿੱਥੇ ਚਾਚੂ?
ਚਾਚੂ ਕਿੱਥੇ? ਚਾਚੂ
ਦੇਖਦੀ ਆ ਜਦੋਂ
ਨਹੀਂ ਉਹ ਚ ਤਾਂ ਆਉਂਦੇ ਰੇਂਜ ਚ ਹੈ, ਪਤਾ ਨਹੀਂ ਕੌਣ
ਰਸ਼ਨੀਤ ਹਾਂ ਖਾਜੇ ਸਾਲੇ ਤੇ ਹਾਂ
ਪਹਿਲਾਂ ਤਿੰਦੇ ਨਾਲ ਆ ਜਾਂਦੀ ਕਿਹੜਾ ਮਾਰ
ਕੌਣ ਕੌਣ?
ਕਿੱਥੇ ਆ ਗਈ ਅੱਜ? ਖੇਲ ਲੈ ਮਿੱਟੀ 'ਚ, ਖੇਲ ਲੈ ਉਰੇ ਮਿੱਟੀ 'ਚ ਖੇਲ ਲੈ।
ਇਹ ਅਜੀਬੋ ਗਰੀਬ ਜਾਨਵਰ ਕੌਣ ਹੈ ਇਹ?
ਆ ਤੂੰ ਇਹਨਾਂ ਨੂੰ ਵੱਜਣਾ ਥੱਲੇ ਝਰਨੇ ਵਾਲਿਆਂ ਨੂੰ। ਮੈਂ ਜਾਇਆ ਮੈਂ ਮੜੇ ਅੱਧੇ ਨਾਲੇ ਮੋਟਰ ਦਾ ਵਾਟਰ ਬਣ ਕੇ ਕਿਆ ਬੋਲਦਾ, ਦਵਾਈ ਲਿਆ ਕੇ ਦੇਣੀ ਆ।
ਹਾਂ ਹੈਲੋ,
ਪਹਿਲਾਂ ਇਹਨੂੰ ਤਾਂ ਕਰ ਲੈ ਪੂਰਾ।
ਹੋ ਗਿਆ ਇਹਨੂੰ ਕਿਆ ਹੁਣ?
ਲੈ
ਮੈਂ ਤਾਂ ਹੁਣ ਦੇਖ ਕੇ ਤਾਂ ਫੇਰ ਆਇਆ, ਮੈਂ ਕਿਹਾ ਭਾਈ ਸਾਈ ਉਹਨਾਂ ਨੂੰ ਪੱਕੀ ਕਰਿ ਆਈਏ।
ਸਾਈ ਪੱਕੀ
ਨਾ ਨਾ ਠੀਕ ਆ ਭਾਈ।
ਹਾਂ ਪੱਕੀ ਸਾਈ ਦੇ ਦਈਏ।
ਆ ਤੇਰੀ।
ਹਾਂ ਜੀ ਹਾਂ,
ਹਾਂ ਵੀ ਕਿਤੇ ਜਿਹੜੇ ਫੋਨ ਵਾਲੇ ਆ ਉਹ ਤਾਂ ਗੱਲ ਕੁਝ ਮੈਂ ਹੋਰ ਹੋ ਜਾਂਦੀ ਆ, ਇੱਧਰ
ਖਿਸਕਣਾ ਜਾਵੇ। ਹਾਂ
ਮੜਾ ਕਾਪਾ ਚੱਕੀ ਦਾ
ਨੂੰ ਪਾ ਕੇ ਇੱਧਰ ਨੂੰ ਕੱਢ ਦਿੰਦੇ ਆ।
ਹਾਂ
ਵੀ ਆਪਣਾ ਭਾਈ ਪੱਕੀ ਸਾਈ ਦੇ ਕੇ ਆਈਏ ਉਹਨਾਂ ਨੂੰ।
ਇਹ
ਬਿਲਕੁਲ ਜੀ ਬਿਲਕੁਲ, ਵਧੀਆ ਕਰਿਆ।
ਦੇਖ ਹੱਥ ਪਰ ਅੱਛੇ ਕਰ
ਠੰਡੇ ਦੀ ਬੋ ਚੱਲ ਚੱਲ, ਠੰਡੇ ਦੀ ਬੋਤਲ ਨਾਲ ਸਾਈ ਹੋਣੀ ਆ।
ਦੇਖਿਆ ਤੁਸੀਂ ਅੱਜੇ ਅਸਰ ਅਸਰ ਆਇਆ।
ਲੈ।
ਸਾਈ ਖਾ ਆਈ ਨਹੀਂ ਨਾ ਬੁੱਕ ਹੋਣ, ਠੰਡੇ ਦੀ ਬੋਤਲ ਨਾਲ ਬੁੱਕ ਹੋਣੀ ਆ।
ਹਾਂ ਐ ਨਹੀਂ ਮੰਨਣਾ ਭਾਈ।
ਇਹ ਗੱਲ ਨਹੀਂ ਸੁਣਦੀ ਉਹਨੂੰ, ਇਹੋ ਜਿਹੀ ਗੱਲ ਸੁਣ ਜਾਂਦੀ ਆ ਮੁੱਦੇ ਦੀ ਗੱਲ।
ਇਹ ਨਹੀਂ ਸੁਣਨੀ, ਇਹ ਮਾਸਮ ਦੀ ਇਹ ਫਿਰ ਮਾਸਮ ਦੀ ਕੋਲੇ ਹੈ, ਇਹ ਮਾਸਮ ਦੀ ਕੋਲੇ ਹੈ।
ਤਾਂ ਫੜ ਫੜ ਇੱਧਰ ਕਰਨ ਲੱਗ।
ਦਲਵੀਰ ਲਿਆ ਡਿਊ ਲਿਆ ਉਸ ਦੇ ਕੱਢ ਕੇ ਜਦੀਪ ਆ ਚੱਟੇ ਚੋਂ
ਕਿੱਥੇ ਤੇ? ਉਹ ਤਾਂ ਉੱਥੇ ਉਂਜਲਾਂ ਨਾਲ ਪੀਣਾ ਪੈਂਦਾ। ਆਉਂਦੇ ਆਉਂਦੇ ਨਾ ਉਹਦਾ ਆਉਂਦੇ ਆਉਂਦੇ ਉਹਦਾ ਸਵਾਦ ਖਰਾਬ ਹੋ ਜਾਂਦਾ ਬੋਤਲ 'ਚ ਪਾਏ ਤੇ ਜਾਂ ਉਹ ਪਲਾਸਟਿਕ ਨੂੰ ਲੱਗ ਗਿਆ ਬਸ ਜਦੇ ਖਤਮ ਬਸ।
ਬੁਲਾ ਦੇ ਡਿਊ ਨੂੰ। ਖਤਮ।
ਖਾਲੀ ਹੋ ਪਏਗਾ।
ਉਂਝਲਾ ਪਾ ਕੰਮ ਆ। ਹਾਂ ਕਿਆ
ਹਾਂਜੀ ਹਾਂ, ਉਂਜਲਾਂ ਨਾਲ ਚੱਲਦਾ ਕੰਮ ਉਹਦੇ ਪਰ।
ਹੂੰ
ਐ ਨਿੱਪਲ ਲਿਆ ਵੇ ਯਾਰ।
ਇੱਕ ਇੱਕ ਵਾਰ ਆਪਾਂ ਨੇ ਕਰਕੇ ਨਾ ਗਰੀਸ ਇਹਨੂੰ ਆਹਾ, ਹੁਣ ਜਿੱਦਣ ਕਣਕ ਕੱਢਣੀ ਉਹਦੇ ਬਾਅਦ ਫੇਰ ਮਾਰਨਾ ਸਾਰੇ ਬੈਰਿੰਗ
ਅਗੜਾ ਸਾਈ ਜੋੜੀ ਖੋਲ ਯਾਰ, ਪਿਛਲੇ ਸਾਲ ਵਾਲੀ ਉਹ ਪਾਈ ਪਈ ਆ।
ਕਿਹੜੀ ਤੁਹਾਡੀ ਆ ਜਿਹੜਾ ਗੱਡੀ ਆ ਫੜਾ ਦੇ ਉਰੇ।
ਨੂੰ। ਹਾਂ
ਹੁਣ ਨਹੀਂ, ਮੇਰੀ ਤਾਂ ਮੇਰੀ ਤਾਂ ਚੱਲ ਨਿਕਲ ਜਾਣੀ ਆ, ਸੁੱਕੀ ਪਈ ਆ ਰੋਡ
ਬੱਜੂ ਬਾਜੀ ਬਸ।
ਨਹੀਂ ਨਿਕਲਿਆ ਨਿਕਲਿਆ ਬਸ
ਵਰਗੀ
ਹਾਂ
ਨਿਕਲਿਆ ਬਹੁਤ ਆ।
ਐ ਬਣਾ ਦੇਣੀ ਆ ਐਨ ਪਰਸੋਂ ਨੂੰ।
ਕਾਲ ਕਢਾਉਣੀ ਆ
ਮੂਰੇ ਦਾ ਨਹੀਂ ਹੈਗਾ ਨਿੱਪਲ,
ਮੂਰੇ ਵੀ ਹੋਊਗਾ ਹੈਗਾ। ਮੂਲਾ ਬੈਰਿੰਗ ਪਰ ਆ ਜਾ।
ਨਿੱਪਲ ਨਾ ਰਹਿ ਜਾਵੇ ਕੋਈ ਬਸ।
ਮੂੰਹ ਲਿਬੜ ਜਾਣਾ ਤੇਰਾ,
ਮੈਂ ਮਾਂ ਨਾਲ ਕੁੰਡੀ ਮਾਰਨ ਦਾ
ਆਇਆ ਆਇਆ, ਪਿੱਛੇ ਹੋ ਗਿਆ ਸਾਰਾ ਹੀ।
ਮੂੰਹ ਲਿਬੜ ਜਾਣਾ।
ਹੈਲੋ, ਪਿੱਛੇ ਹੋ ਗਿਆ ਸਾਰਾ ਹੀ।
ਫਿਰ ਰਹਿੰਦਾ ਮਾੜਾ ਮੋਟਾ ਜਿਹੜਾ ਕਰ ਦੂੰਗੇ।
ਆਹ ਮੂਰੇ ਕਰ ਜਾ।
ਕਿੱਥੇ ਕਰਨਾ ਹੁਣ?
ਮੂਰਲਾ ਬੈਰਿੰਗ, ਹਾਂ ਬੜੇ ਬੈਰਿੰਗਾਂ ਨੂੰ ਚੱਲਦਾ।
ਆ ਦੇਖੀ ਇੱਥੇ ਨੂੰ ਆਉਂਗਾ ਉਰੇ ਨੂੰ, ਇੱਥੇ ਨੂੰ ਦੇਖੀ।
ਕਿੱਥੇ ਆ ਗਿਆ? ਆ ਜਾ।
ਬਸ
ਪਿਛਲੇ ਨੂੰ ਮਾਰਦਾ। ਹਾਂ, ਦੋ ਥੋੜੋ ਹੀ ਪੈਣਾ। ਇਹਨਾਂ ਬੈਰਿੰਗਾਂ ਜ਼ਿਆਦਾ
ਦੱਸ ਦੋ ਮੈਂ ਵੀ ਲਾਉਣੀ
ਨਹੀਂ ਨਹੀਂ, ਨਾ ਪੁੱਛ, ਸਾਡਾ ਸਾਡਾ ਨਾ ਪੁੱਛ ਰੇਟ,
ਪੈਂਦਾ, ਇਹਨਾਂ 'ਤੇ ਲੋਡ ਜ਼ਿਆਦਾ ਰਹਿੰਦਾ ਜਿਹੜਾ ਬੜੇ ਦਾ।
ਦਲਬੀਰ ਨੂੰ ਗਰੀਸ ਆਉਂਗਾ।
ਦੋਨੇ ਇੱਕ ਹੀ ਆ ਸਾਡੇ ਤਾਂ।
ਹਾਂ
ਹੈ
ਹਾਂ
ਆ ਗਿਆ।
ਨਹੀਂ ਆਇਆ।
ਹਾਂ, ਕਿਆ ਕਰੀ ਜਾਂਦਾ? ਖਰਾਬ ਮਹਿੰਗਾ ਬਹੁਤ ਹੈ ਇਹ ਮੁੰਡੇ। ਰਹਿਣ ਦੇ ਹੁਣ, ਤੂੰ ਮਿੱਟੀ ਆ ਪਾਉਂਗਾ ਵਿੱਚ। ਚੈਨ ਚੂਨ ਪਰ ਲਾ ਦੇ, ਚੈਨ ਪਰ ਲਾ ਦੇ।
ਲਾ ਦੇ ਉਧਰ ਚੈਨ ਚੂਨ ਲਾ ਦੇ, ਮਾੜਾ ਚੈਨ ਲਾ ਦੇ ਚੈਨ।
ਚੱਲ ਦੂਏ ਪਾਸੇ ਆਹ ਬੈਰਿੰਗ ਨੂੰ ਮਾਰ ਲਾ ਸੀ ਵੀ ਪਹਿਲਾਂ।
ਏ ਐਸੀ ਗਾ ਕੇ ਜ਼ਿਆਦਾ ਹੋਊਗਾ, ਝਰਨਾ ਬਦਲਦਾ।
ਤਾਂ ਕਰਕੇ ਬਣਾਈ ਆ ਐਸੋਂ ਤਾਂ ਆਪ ਰੱਖਣੀ ਆ ਤੂੜੀ, ਤਾਂ
ਹੂੰ
ਆ ਉਹ ਹੁਣ ਬਾਹਰ ਪਤਾ ਨਹੀਂ ਤਾਂ ਹੈਗਾ।
ਕਰਕੇ ਬਣਾਈ ਆ। ਪਿਛਲੇ ਸਾਲ ਪਤਾ ਨਹੀਂ ਤਾਂ ਤੈਨੂੰ ਵੀ ਸਾਡੇ ਮਾਤਰਾਂ ਦੀ ਰੀਣ ਬਣਾ ਦਿੱਤੀ।
ਉਹ ਮੈਂ ਵੀ ਪਿਛਲੇ ਸਾਲ
ਉਹ ਨਹੀਂ ਪਤਾ ਹੀ ਨਹੀਂ ਸਾਨੂੰ ਕਿਆ ਪਤਾ ਦਾ।
ਮੈਂ ਨਾਲੇ ਕਹੀ ਵੀ ਗਿਆ ਮੈਂ ਬਰੀਕ ਆ ਤੂੜੀ, ਬਹੁਤ ਬਰੀਕ ਆ।
ਕੋਲੇ ਦਾ।
ਪਿਛਲੀ ਵਾਰ ਕਹੀ ਕਿ ਬਰੀਕ ਤੂੜੀ ਦੇ ਡੰਗਰ ਬਹੁਤ ਖਾਂਦੇ ਆ ਖੁਸ਼ ਹੋ ਕੇ।
ਹਾਂ, ਗੱਲੇ ਨਹੀਂ ਆਉਣ ਦਿੱਤੀ ਮੈਨੂੰ। ਮੈਂ ਕਿਹਾ ਚੱਲ ਛੱਡ ਪਰੇ ਯਾਰ, ਕਾਹਨੂੰ ਬਹਿਸਬਾਜ਼ੀ ਕਰਨੀ
ਲੈ
ਉਹ ਜਗਾਲੀ ਘੱਟ ਕਰਨੀ ਪੈਂਦੀ ਨਾ, ਉਹਨੂੰ ਚੱਬਣੀ ਘੱਟ ਪੈਂਦੀ ਹੈ, ਫਾਇਦਾ ਹੀ ਹੈ।
ਆ।
ਨਾਲੇ ਖੀਰ ਮੰਗਣ ਅੰਦਰ ਜਾਣੀ ਸੀ
ਹਾਂ
ਦੇਖੋ ਜੀ, ਨਾ ਤੁਹਾਡੇ ਚ ਕੁਝ ਖੱਟਿਆ
ਉਹ ਨਾ
ਹਾਂ,
ਨਾ ਇੱਧਰ ਕੁਝ ਖੱਟਿਆ।
ਪਿੱਠ ਮੋੜ ਲੈਂਦਾ।
ਐਨਾ ਸ਼ੁਕਰ ਕਰੋ ਵੀ ਰੀੜ ਵੀ ਨਿਕਲ ਗਈ, ਹੈਂ?
ਕੋ ਗੱਲਬਾਤ
ਵੀ ਰੀੜ ਵੀ ਨਿਕਲ ਗਈ।
ਲਿਆ ਉਰੇ ਉਰੇ ਲਿਆ।
ਨਾਲੇ ਕਹਿੰਦਾ ਸ਼ੌਂਕ ਆ ਮੇਰਾ, ਫੇਰ ਖੱਟਣ ਨੂੰ ਫਿਰਦਾ। ਹੋ
ਜਿਹੜੀ ਚੀਜ਼ ਸ਼ੌਂਕ ਹੁੰਦੀ ਹੈ ਨਾ ਉਹ ਉਹ ਘੱਟ 'ਚ ਜਾਂਦੀਆਂ ਹੁੰਦੀਆਂ।
ਨਾ ਮੇਰੀ ਗੱਲ ਸੁਣ, ਆਏ ਤਾਂ ਹੈਗਾ ਵੀ ਥ੍ਰੈਸ਼ਰ ਚੱਲਦਾ ਹੈ।
ਉਹ ਆਹ ਦਲਵੀਰ ਕਿਹਨੇ ਕਰਿਆ ਵਾ ਕੰਮ ਆ ਦੇ
ਕਿਆ
ਕਿਆ ਹੈ
ਕੁਛ ਨਹੀਂ ਮੈਨੂੰ ਆਇਆ
ਕਿਆ
ਕਿਆ ਹੈ?
ਨਾ ਕੁਝ ਨਹੀਂ।
ਉਹ ਕੁਛ ਨਹੀਂ।
ਪੁੱਠੇ ਲਾਤਾ ਕੁਛ
ਹੂੰ
ਇਹ ਲੈ।
ਜਿਹੜਾ ਬੱਧਾ ਘਾਟਾ ਦਲਵੀਰ ਦੀ ਗੱਲ ਪੈਣਾ।
ਪਰ ਨਹੀਂ
ਹਾਂ।
ਵੀ ਆ ਕੇ ਮੰਦਰ ਵੀ ਆ ਕਰਦਾ ਹੈ।
ਨਹੀਂ ਆਇਆ ਨਹੀਂ ਹੁੰਦਾ।
ਭਾਈ, ਤੁਹਾਡਾ ਥ੍ਰੈਸ਼ਰ ਹੈ, ਜਿਹਨੂੰ ਜੀ ਕਰਦਾ ਆਪਣਾ ਕੱਢ ਲਓ।
ਆ ਖਾਲੀ ਹੋ ਗਿਆ ਭਾਈ, ਭਾਰੀ ਨੂੰ
ਲੈ ਫੜਾ।
ਲੈ
ਖਾਲੀ ਹੋ ਗਈ। ਐ ਨਾ ਬੈਂਗਾਂ ਚ ਕੀ ਬੜਿਆਂ ਚ ਬਹੁਤ ਪੈਂਦਾ।
ਤੂੰ ਭਰ ਕੇ ਲੱਗ ਗਿਆ, ਇੰਨੇ ਨੂੰ ਮੈਂ ਆਇਆ ਦੋ ਮਿੰਟ ਚ। ਹੋ ਠੰਡ ਲਿਆਵਾਂ ਭਾਈ?
ਠੰਡਾ ਫੜ ਲਈ ਫੇਰ ਹੁਣ।
ਉਹ ਕਿਹੜਾ ਪੀਣਾ ਦੱਸੋ?
ਫਿਰ ਵੀ ਮਾੜਾ ਖੋਲ ਇੱਥੇ ਲਾ ਉੱਪਰ।
ਜਾਂ ਮਰਜ਼ੀ ਜਾਣੀ
ਫੇਰ ਵੀ ਫੇਰ ਵੀ ਹੈ
ਡਿਊਏ ਲਿਆ।
ਡਿਊ ਡਿਊ ਨਹੀਂ ਯਾਰ।
ਲੈ ਐ ਕੁੰਡੀਆਂ ਪਿਛਲੇ ਸਾਲ ਦੀਆਂ ਰੱਖੀਆਂ ਪਈਆਂ, ਐਨੀ ਮਹਿੰਗੀ ਕੁੰਡੀ ਵਿਕੀ ਆ।
ਕੋਕ ਲੈ, ਕੋਕ ਲੈ, ਕੋਕ
ਦੱਸ, ਐ ਕੁੰਡੀਆਂ
ਕੋਕ ਕਾਲਾ
ਚੱਲ ਬਾਪੂ ਸਾਰੀ ਕੁੱਡੀ ਕੱਢੀ ਵੀ ਟਰਾਲੇ।
ਪਿਛਲੇ ਸਾਲ ਦੀਆਂ ਰੱਖੀਆਂ ਵੀਆਂ ਇਹਨੇ,
ਠੰਡਾ ਲੈ, ਠੰਡਾ ਠੰਡਾ ਠੰਡਾ।
ਗਲਾਸ ਤਾਂ ਹੈਗੇ ਨਾ, ਠੰਡਾ ਲਿਆਉਂਗਾ ਜਮੇ ਬਿਲਕੁਲ।
ਗੱਗਾ ਡੈਡੀ ਕਹਿੰਦਾ ਝਾੜ ਬਹੁਤ ਆ। ਕਹਿੰਦਾ ਝਾੜ ਓਏ
ਕੁੱਡੀਆਂ ਕੁੱਡੀ ਕੱਢੀ ਵੀ ਦੀ ਟਰਾਲੀ 'ਚ।
ਗੱਗਾ ਡੈਡੀ ਕਹਿੰਦਾ ਉਰੇ ਆ, ਮੈਂ ਇੰਨੀ ਦੂਰ ਤੇ ਆਇਆ, ਮੈਨੂੰ ਕਹਿੰਦਾ ਝਾੜ ਬਹੁਤ ਆ।
ਐ ਕੁੰਡੀਆਂ ਸਾਲੀਆਂ ਰੱਖੀਆਂ ਹੋਈਆਂ, ਮੈਂ ਕਹਿੰਦਾ ਸਾਰੇ ਵਾਲੀਆਂ ਕੁੰਡੀਆਂ ਹੈ।
ਮੈਂ ਕਾਹਤੇ? ਕਹਿੰਦਾ ਜਦੇ ਭਰ ਜਾਂਦਾ ਮੂਹਰੇ। ਮੈਂ ਜਦੇ ਪੱਖਾ ਲੱਗਣਾ ਅੱਧੀ ਸਿਪ ਸਿਪ ਥੋੜਾ ਘੁੰਡੀ ਦਾ ਮੁੜ ਕੇ ਆਉਣਾ, ਝਾੜ ਝੂੜ ਕੋਈ ਨਹੀਂ।
ਨਰਮ ਦੀ ਕਣਕ ਬਹੁਤ ਯਾਰ, ਹੁਣ ਨਰਮ ਨਾ ਕਢਾਈ ਬਾਬੇ, ਹੁਣ ਸਕਾ ਲਈ ਕਣਕ ਦਾ।
ਨਾ ਮੈਂ ਤੁਹਾਨੂੰ ਤਾਂ ਮੈਂ ਤਾਂ ਹੁਣ ਦੇਖ ਇਧਰ ਬਣਾ ਕੇ ਧੁੱਪਾਂ ਲਵਾਤੀ ਪੰਜ ਛੇ ਦਿਨ ਦੀ, ਹੁਣ ਇਹਦੇ ਉੱਪਰ ਹੋਰ ਪੈ ਗਈ।
ਉਹ ਮੇਰੀ ਸੁਣ ਗੱਲ, ਤੈਨੂੰ ਉਹ ਉਦੋਂ ਮੈਨੂੰ ਕਹਿੰਦਾ ਹੁੰਦਾ, ਕਹਿੰਦਾ ਵੀ ਕਣਕ ਸਾਡੀ ਠੀਕ ਆ,
ਭਈਆ ਰੁੱਗ ਲਾਇਆ ਕਰ, ਮੈਂ ਡਾਉਣ ਪਰ ਬੈਠਾ ਹੈ ਬਾਬਾ ਜੀ।
ਹੂੰ
ਉਹ
ਕਿਹੜੀ?
ਹੂੰ ਉਹ ਸੁੱਕੀ ਦੀ
ਜਿਹੜੀ ਬਣਾ ਕੇ ਵੱਢੀ ਵੀ ਆ।
ਹਾਂ, ਉਹ ਮੈਂ ਕਿਆ ਕਹਿੰਦਾ ਬੇ ਬਾਹ ਪਾ, ਜਦ ਮੇਰੀ ਬਾਂਹ ਪਰ ਸੱਟ ਵੱਜੀ ਵੀ ਇਹਦੇ ਪਰ, ਭਈਆ ਨਾਲੇ ਰੁੱਗ ਲਾ ਦੇ ਕਰ, ਨਾਲੇ ਮੇਰੇ ਵੱਲ ਨੂੰ ਦੇਖੀ ਜਾਏ ਕਰ
ਪਤਾ ਨਹੀਂ ਬਈ ਯਾਰ ਉਗਲਾ ਟਰੈਕਟਰ ਵੱਲ ਥੋੜੇ ਦੇਖ ਕੇ ਰਹੇ, ਦੇਖ ਕੇ ਰਹੇ
ਵੀ ਸਰਦਾਰ ਤਾਂ ਨਹੀਂ ਕੁਝ ਕਹਿੰਦਾ।
ਉਹ ਕਹਿੰਦਾ ਸੋਕਾ ਲਵਾ ਕਣਕ ਪਕਾਈ ਤੁਸੀਂ।
ਹਾਂ, ਸੋਕਾ ਲਵਾ ਲਿਆ ਜ਼ਿਆਦਾ।
ਆਹ ਕਹਿੰਦਾ ਕਹਿੰਦਾ ਤਾਂ ਕਣਕ ਪਕਾਈ ਤੁਸੀਂ, ਕਹਿੰਦਾ
ਹਾਂ, ਜ਼ਿਆਦਾ ਸੋਕਾ ਲਵਾ ਲਿਆ।
ਤਾਂ ਹੀ ਖੇਤੀ ਵੱਢ ਹੋਈ ਆ, ਆਈ ਤਾਂ ਚਲਾਕੀ ਆ।
ਹੂੰ, ਤਾਂ ਹੀ ਕੀਤੀ। ਬੀਜ ਬੀਜ ਕੇ ਵੀ ਤੁਸੀਂ ਉਹ ਆਏ ਆ ਉਹਨੂੰ, ਬੀਜ ਕੇ ਵੀ ਤੁਸੀਂ ਉਹ ਆਇਆ ਤੁਹਾਡੇ ਕੋਲ ਜੀ ਵਿੱਚ ਬੀਜਿਆ ਏ।
ਹਾਂ
ਉਹ ਮੈਂ ਨਾ ਪਾਣੀ ਲਾਇਆ ਨਾ ਕੁਛ, ਉੱਕਣੀ ਖੜੀ ਦੀ, ਉਹ ਮੈਂ ਵਢਾ ਕੇ ਪਾਸੇ ਕਰੀ। ਮੈਂ ਤਾਂ ਕੁਛ ਕਰਿਆ ਨਹੀਂ, ਇੱਕ ਥੈਲਾ ਯੂਰੀਏ ਦਾ ਪਾਇਆ ਬਸ, ਬਾਕੀ ਜਿਹੜਾ ਡਾਇਆ ਪਾਇਆ ਇਹ ਪਾਇਆ ਜੀ।
ਹਾਂ
ਅੱਛਾ, ਕਣਕ ਤਾਂ ਤਕੜੀ ਸੀ।
ਸਪਰੇਅ ਨਹੀਂ ਕਰੀ ਕੋਈ, ਕੋਈ ਸਪਰੇਅ ਨਹੀਂ ਕਰੀ ਹੈਗੀ, ਨਾ ਕਰੀ ਕੱਖ ਦੀ
ਹੂੰ
ਉਹ ਥੋੜੀ ਜੀ ਨਾ ਗਿੱਲ ਘੱਟ ਦੀ ਖੇਤ ਮਾ ਉਹਦੇ ਮਾ।
ਸਪਰੇਅ। ਮੈਂ ਕਿਹਾ ਨਾ ਕਰੀ ਕੱਖ ਦੀ ਸਪਰੇਅ, ਕੱਖ ਗੁੱਲੀ ਡੰਡਾ ਹੋਇਆ ਨਹੀਂ ਉੱਥੇ, ਨਾ ਕਰੀ ਆਪਾਂ ਨੇ ਦੂਈ ਸਪਰੇਅ।
ਹੂੰ, ਕਣਕ ਸੋਹਣੀ ਤੀ ਉਹ ਕਹੀ ਜੀ ਉਹਤੀ।
ਗੱਗਾ
ਕਣਕ ਤਾਂ ਹੁਣ ਪਤਾ ਲੱਗੂ ਕੱਢੇ ਤੇ।
ਗੱਗਾ ਡੈਡੀ ਦਾ ਆ, ਗੱਗਾ ਦਾ ਕਹਿੰਦਾ ਉਹ ਅਸੀਂ ਗੁੱਲੀ ਡੰਡਾ ਵੇਚਣਾ, ਕਣਕ ਤਾਂ ਊਂ ਹੋ ਗਈ।
ਗੁੱਲੀ ਡੰਡਾ ਤਾਂ ਉਰਲੇ ਪਾਸੇ ਦੇ ਵੇਚੂਗਾ ਅਸੀਂ, ਜਿੱਥੇ ਖੜੂਗਾ ਸਾਰਾ ਸ਼ਰੀਰ ਉਰਲੇ ਪਾਸੇ ਆ ਗੁੱਲੀ ਡੰਡਾ ਤਾਂ।
ਨਾ ਕਿਆ ਰੇਟ ਕਰਿਆ ਗੁੱਲੀ ਡੰਡਾ?
ਗੁੱਲੀ ਡੰਡਾ ਦੋਨੇ ਅੱਗੇ ਤੈਨੂੰ ਦੱਸਿਆ ਤਾਂ ਹੈਗਾ।
ਹਾਂ
ਪਝੱਤਰ ਹਜ਼ਾਰ ਰੁਪਏ ਗ੍ਰਾਮ ਹੈ ਪੂਰੇ ਗੰਡਾ,
ਹੂੰ
ਗੁੱਲੀ ਡੰਡਾ ਤਾਂ ਬਹੁਤ,
ਪਝੱਤਰ ਹਜ਼ਾਰ ਰੁਪਏ ਗ੍ਰਾਮ।
ਹੂੰ
ਉਹ
ਗੁੱਲੀ ਡੰਡਾ ਤਾਂ ਬਹੁਤ ਮਹਿੰਗਾ ਵਿਕਦਾ।
ਹਾਂ
ਹਾਂ,
ਪਝੱਤਰ ਹਜ਼ਾਰ ਰੁਪਏ ਦਸ ਗ੍ਰਾਮ।
ਦਸ ਗ੍ਰਾਮ
ਹਾਂ ਬੱਲਾ ਕਿਆ ਕਰਨੀ ਕਣਕ ਗਾਂ ਤੇ ਇਹਦੇ ਛਿੱਟਾ ਦੇ ਕਰਨਾ।
ਹਾਂ
ਠੀਕ ਆ।
ਤੁਸੀਂ ਗੁੱਲੀ ਡੰਡਾ ਦੀ ਵੈਰਾਈਟੀਆਂ ਪੁੱਛੋ ਕਿਹੜੀ ਕਿਹੜੀ ਵਧੀਆ ਲਾਇ ਕਰਨੀ ਆਪਾਂ ਨੇ ਗਾਂ ਨੂੰ।
ਦੀ ਵੈਲਿਊ ਬਹੁਤ ਆ, ਆਪਾਂ ਛੱਡੇ ਆਪਣੇ ਮੰਡੀਆਂ ਦੇ ਵਿੱਚ ਛੱਡ ਕੇ ਆਏ ਹੋਏ ਇਸੋਂ।
ਹਾਂ
ਜਿਹਦੇ ਕੋਲ ਫਾਲਤੂ ਹੋਇਆ ਮੈਨੂੰ ਦੱਸ ਦਿਓ, ਉੱਥੇ ਫੋਨ ਮਾਰ ਦੇ, ਮੈਂ ਲੈ ਚੱਕ ਲਿਆਉਂਗਾ ਮੰਡੀ ਵਿੱਚ ਦੇ। ਬਹੁਤ ਵੈਲਿਊ ਉਹਦੀ।
ਬਾ ਠੀਕ ਆ,
ਪੰਜਾਹ ਹਜ਼ਾਰ ਨੂੰ ਦੇ ਦੇ ਸਾਨੂੰ, ਅਸੀਂ ਪਝੱਤਰ ਵੇਚਣਾ ਕਹਾਂਗਾ। ਠੀਕ ਹੈ ਵੀ
ਠੀਕ ਹੈ। ਤੁਸੀਂ ਇੱਕ ਨਹੀਂ ਦੇ, ਤੁਹਾਨੂੰ ਇੱਕ ਨਹੀਂ ਦੇ ਦੇਣਾ।
ਤੁਸੀਂ ਕਿ ਕਹਾਂ ਕੇ ਦੇ ਦੇ ਨਾਲ ਤਾਂ।
ਹਾਂ
ਹਾਂ,
ਕੌਣ ਆ ਇਹ? ਆ ਕੌਣ ਆ?
ਦੇਖਦੀ ਰਸ਼ਨੀਤ ਵੀ ਕਿਆ ਕਰੀ ਜਾਂਦੇ ਇਹ।
ਕੌਣ?
ਹਾਂ, ਰੀਤੀ
ਚਾਚੂ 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 ਚਾਚੂ
ਆਇਆ ਆਇਆ
ਇਹ ਆਉਂਦੀ ਤਾਂ ਹੈ ਨਹੀਂ ਕਿਸੇ ਕੋਲ, ਅੱਜ ਪਤਾ ਨਹੀਂ ਕਿਵੇਂ ਆ ਇਹਦੇ ਬਾਪੂ ਕੋਲ।
ਤੁਰ ਜਾ, ਤੁਰ ਜਾ, ਕਹਿ ਤੁਰ ਜਾ, ਤੁਰ ਜਾ, ਮਾਰ ਦੇ ਐ ਮਾ ਮੁੱਕਾ ਮਾਰ ਦੇ, ਐ ਵਿਸ਼ੂ ਕਰ ਦੇ ਇਹਨੂੰ।
ਚਾਚੂ ਆ।
ਕਿਸ਼ ਕਿਉਂ ਕਿਸ਼ ਕਿਉਂ ਆ ਹਾਂ
ਕੀ ਡਰਾਈ ਹੈ ਕਿ ਪਿੱਛੇ ਨੂੰ ਮੜਾ ਜਾ, ਖੇਲ ਖੇਲ।
ਮੇਲਾ ਖੇਲਣ ਦੇ, ਖੇਲਣ ਦੇ।
ਉਹ ਡਰਾਈ ਜਾਂਦੇ ਨਿਆਣੇ ਤਾਂ ਹੀ ਨਹੀਂ ਆਉਂਦੇ ਬਾਹਰ।
ਹਾਂ, ਤੁਹਾਨੂੰ ਗਰਮੀ ਆਈ ਵੀ ਤੁਸੀਂ ਆਏ ਇਕੱਠ
ਡਰ ਗਈ ਦੀ ਬੇਚਾਰੀ
ਹਾਂ, ਤਾਂ ਹੀ ਨਹੀਂ ਆਉਂਦੇ ਬਾਹਰ, ਡਰਾਈ ਜਾਂਦੇ ਇਹਨਾਂ ਨੂੰ।
ਕਰਿਆ ਪਿਆ। ਹਾਂ,
ਹੈਂ? ਹਾਂ
ਗੱਪਾਂ ਮਾਰ ਮਾਰ ਨਿਆਣੇ ਵੀ ਡਰਾਏ ਪਏ ਆ ਗੁੱਲੀ ਡੰਡਾ ਵੇਚਣਾ। ਆਹ ਤਾਂ ਇਹ ਕਹਿੰਦੇ ਜਿਹੜਾ
ਹਾਂ,
ਬਾਈ ਬੋਲਿਆਂ ਨੇ ਵੇਚ ਵੀ ਦੇਣਾ, ਹੱਕ ਸੱਚ ਹੈ ਇਹਨਾਂ ਦੇ ਹੱਕ ਸੱਚ, ਇਹਨਾਂ ਨੇ ਕੋਈ ਨਹੀਂ ਵੇਚ ਦੇਣਾ।
ਹੈ ਕੁਛ ਵੀ ਹੋ ਸਕਦਾ।
ਹਾਂ
ਅਸੀਂ ਆਲੂ ਵੇਚ ਤੇ ਪੈਂਹਠ ਸੌ ਦੇ ਗੁੱਲੀ ਡੰਡੇ ਵੇਚ ਸਕਦੇ, ਕੋਈ ਮੰਨ ਲੂਗਾ?
ਕੋਈ ਮੰਨ ਲੂ, ਤੁਸੀਂ ਮੰਨਣੀ ਨਹੀਂ, ਜਿਹੜਾ ਗੱਪ ਮਾਰਦੇ ਆ।
ਇਹਨਾਂ ਗੱਪ ਮਾਰਦੇ ਆ ਅਸੀਂ, ਗੁੱਲੀ ਡੰਡੇ ਵੇਚ ਸਕਦੇ ਅਸੀਂ।
ਹਾਂ ਜੋ ਹਾਂ ਜੀ ਬਿਲਕੁਲ। ਬਾਕੀ ਬਈ ਹੋਰ ਦੱਸਿਓ ਜੇ ਇੱਧਰ ਤੁਹਾਡੇ ਵੱਲ ਗੁੱਲੀ ਡੰਡਾ ਦਾ ਰੇਟ ਜ਼ਿਆਦਾ ਹੋਇਆ ਤਾਂ ਅਸੀਂ ਹਾਂ ਇੱਧਰ ਦੇ ਜੂਗੇ, ਜੇ ਤੁਹਾਡੇ ਵੱਲ ਘੱਟ ਹੋਇਆ ਸਾਨੂੰ ਦੇ ਜਿਓ।
ਗੇਰ ਜੋ ਭਾਈ ਸਾਰੇ ਉਰੇ ਮਾਰ ਦੇ ਗੇਰ ਜੋ ਉਰੇ। ਹੂੰ
ਵੀ ਸਾਲੇ
ਜਿਹੜਾ ਸੈਲਰ ਪਾ ਰਹੇ ਹੁਣ ਇਹ ਸਾਹਿਬ ਤਰ੍ਹਾਂ ਹੀ ਉੱਥੇ
ਹੂੰ
ਗੁੱਲੀ
ਸਟੋਰ ਕਰਨਾ, ਉੱਥੇ ਸਟੋਰ ਕਰਨਾ ਹੁਣ ਇਹ।
ਹੂੰ ਉੱਥੇ ਅਸੀਂ ਕਰਨਾ। ਹੂੰ
ਆਏ ਓਏ
ਅਸੀਂ ਇੰਨੇ ਇੰਨੇ ਪੁੜੀਆਂ 'ਚ ਪਾ ਪਾ ਕੇ, ਅਸੀਂ ਇੰਨੇ ਇੰਨੇ ਪੁੜੀਆਂ 'ਚ ਪਾ ਪਾ ਕੇ ਇਹ ਵੇਚੂਗੇ।
ਆਏ
ਸੋਨੇ ਦੇ ਭਾਅ ਵਿਕਣਾ।
ਹੂੰ ਤੁਸੀਂ ਤਾਂ ਮਿੰਤਾਂ ਕਰਨੀਆਂ ਸਾਡੀਆਂ।
ਓਹੋ ਓ ਯਾਰ ਤੂੰ ਗੁਜ਼ਰਾ ਕਰ, ਮਾੜਾ ਜਿਹਾ
ਲੈ ਹੱਦ ਹੋ ਗਈ ਤੇਰੀ।
ਜੇ ਗਾਹਾਂ ਨੂੰ ਬੀਜ ਨੂੰ ਤੇ ਉਹ ਕਰੇ
ਮਗਲੈਨ ਮਾਰ ਦੇ ਵਿੱਚ ਵੱਜਦਾ ਆ ਵੀ
ਹੈ ਹਾਂ
ਮਿੰਨਤਾਂ ਕਰੀਆਂ ਨੇ ਬੀਜ ਨੂੰ।
ਗੋਲੇ ਲੱਗੇ ਹੋਏ ਜਿਹੜੇ ਵਿਹਲੇ ਜਿਹੜਾ ਕੰਮ ਕਰ।
ਮੈਂ ਵੀ ਫਿਰ ਉਹੀ ਦੇਣਾ ਇਹਨੂੰ ਬੀਜ, ਸਣੇ ਲਫਾਫਾ
ਕਿਹੜਾ? ਹਾਂ ਜਿਹੜਾ ਤੁਸੀਂ ਦਿੱਤਾ ਨਾ ਅੱਗ ਪੱਤੀ ਨਾਲ ਸਣੇ ਲਿਫਾਫੇ ਸਣੇ ਕਣਕ ਦਊਂ ਤੁਹਾਨੂੰ, ਆਪਣਾ ਛਾਂਟਿਓ।
ਸਣੇ ਆ ਕੇ ਪਤਾ ਸਣੇ ਲਫਾਫਾ ਦੇਣਾ ਮੈਂ ਤੁਹਾਨੂੰ। ਹਾਂ, ਸਣੇ ਕਣਕ ਵੀ ਬੀਜ ਭਾਈ।
ਹਾਂ
ਉਹ ਨਹੀਂ ਨਹੀਂ ਮੈਂ ਨਹੀਂ ਲੈਣਾ
ਅੱਜ ਹੋ ਗਈ ਦਸ ਹੈ, ਗਿਆਰਾਂ ਬਾਰਾਂ ਨੂੰ ਕੱਢਣੀ ਤੁਸੀਂ ਹੈਂ।
ਪਰਸੋਂ ਨੂੰ ਆਹੋ, ਸ਼ੁੱਕਰਵਾਰ ਨੂੰ।
ਤੇਰਾਂ ਤਾਂ ਅਸੀਂ ਭਾਈ ਜਾਣਾ ਹੈ ਵਿਸਾਖੀ ਸ਼੍ਰੀ ਅਨੰਦਪੁਰ ਸਾਹਿਬ।
ਕਿੱਥੇ ਨੂੰ? ਕਿੱਥੇ ਕਿਵੇਂ ਜਾਣਾ?
ਸਾਹਿਬ ਨੂੰ ਟਰੈਕਟਰ ਲੈ ਕੇ ਜਾਣਾ,
ਜਾਓ ਜਾਓ।
ਟਾਟਾ ਟਰਾਲੀ ਹਰਸ਼ਵੀਰ ਮੈਂ।
ਭਾਈ, ਮੈਂ ਨਹੀਂ ਜਾਣਾ ਹੈਗਾ
ਇਹ ਨੀ ਜਾ ਲਿਖ ਕੇ ਲਾ ਮੇਰੇ ਤੇ ਚਲੇ ਗਿਆ ਜੀ।
ਭਾਈ, ਮੇਰਾ ਡਿਪੈ
ਉਹ ਸਾਨੂੰ ਵੀ ਪਤਾ ਹੀ ਆ, ਜਿੰਨਾ ਤੂੰ ਜਾਣਦਾ ਉਹਨਾਂ ਅਸੀਂ ਜਾਣਦੇ ਉਹਨੂੰ।
ਮੈਂ ਤਾਂ ਘਰ ਡਰਦਾ ਮਾਰਾ ਤਾਂ ਹੀ ਨਹੀਂ ਆਉਂਦਾ।
ਜੇ ਟਾਈਮ ਹੋਇਆ ਤਾਂ ਚੱਲੂਗਾ।
ਹੈ ਜੀ
ਹਸਵੀਰ, ਮੈਂ ਡਰਦਾ ਮਾਰਾ ਤਾਂ ਹੀ ਨਹੀਂ ਤਾਂ ਆਉਂਦਾ।
ਹਾਂ ਜੀ ਕੀ ਹੋ ਗਿਆ?
ਮੈਂ ਕਿਤੇ ਆਇਆ ਨਾ ਜਾਵੇ, ਨਿਕਲ ਆਇਆ, ਨਿਕਲਦੀ ਆਇਆ ਵੀ
ਉਹ ਨਹੀਂ ਆਉਂਦਾ। ਚੱਲ ਚੱਲੀਏ, ਤਰਗਰੀਬ ਤਾਂ ਕਰੇ ਦਿੱਤਾ,
ਚੱਲ।
ਹੈਂ।
ਥੱਬਾ ਥੱਬਾ ਕਰਕੇ ਕੱਢ ਲੈ। ਤੇਲ ਮਿੰਟ ਦੇਣਾ ਮੈਂ ਤੇਲ ਪਾ ਦਿਓ ਤੇ ਤੇਰਾ ਤਿੰਨ ਹਜ਼ਾਰ ਦਾ ਵੀ, ਮੈਂ ਚਾਰ ਹਜ਼ਾਰ ਦਾ ਵੀ, ਪੰਜ ਹਜ਼ਾਰ ਦਾ ਵੀ, ਆਪਣਾ ਥੋੜਾ ਥੋੜਾ ਥੱਬਾ ਕਰਕੇ ਕੱਢ ਲੈ ਵੀਰ।
ਹੂੰ
ਹੋਰ ਤਾਂ ਕੁਛ ਨਹੀਂ, ਹਰੇਕ ਸਾਲ ਮੈਨੂੰ ਸਾਂਘਾ ਲੈ ਕੇ ਫੋਲਣੀ ਪੈਂਦੀ ਆ।
ਉਹੀ ਸਾਲਾ ਮਾਰਦਾ ਚੱਕਰ, ਫੋਲਣੇ ਵਾਲਾ ਹੀ ਆ।
ਹਾਂ ਹਾਂ, ਪਿਛਲੇ ਸਾਲ ਵੀ ਇੱਕਣੇ ਹੀ ਮੈਥੋਂ ਵੀ।
ਆਏ ਨਹੀਂ ਫੋਲਦੇ, ਕੋਈ ਨਾ ਨਿਕਲ ਜਾਣੀ। ਪਰਸੋਂ ਨੂੰ ਤਾਂ ਨਹੀਂ ਹੈਗਾ,
ਨਾ ਨਾ
ਹੈਂ?
ਪਰਸੋਂ ਨੂੰ ਕੱਢਣੀ ਆ, ਪਰਸੋਂ ਨੂੰ ਤਾਂ ਹੈ ਨਹੀਂ।
ਹਾਂ, ਪਰਸੋਂ ਨੂੰ ਮੀਂਹ ਵੀ ਨਹੀਂ, ਚੌਥੇ ਨੂੰ ਮੀਂਹ ਹੈ। ਚੌਥੇ ਨੂੰ ਔਰ ਪੰਜਵੇਂ ਨੂੰ,
ਵਿਸਾਖੀ ਵਾਲੇ ਦਿਨ, ਵਿਸਾਖੀ ਵਾਲੇ ਦਿਨ ਹੈ।
ਚੌਥੇ ਨੂੰ ਔਰ ਪੰਜਵੇਂ ਨੂੰ, ਪੰਜਵੇਂ ਤੋਂ ਬਾਅਦ ਹਫ਼ਤਾ ਹੀ ਆ ਫਿਰ।
ਨਹੀਂ ਪੈਂਦਾ, ਉਹ ਨਹੀਂ ਪੈਂਦਾ।
ਆਏ ਨਾ ਕਹੋ, ਸਾਨੂੰ ਤਾਂ ਦੂਈ ਵੀ ਨਹੀਂ ਮਿਲਦੀ ਬਾਦਲਾਂ ਵਾਲੀ।
ਉਹ ਸਾਨੂੰ ਕਿਹੜੇ ਮਿਲਣੇ ਕੁਛ। ਮੈਂ ਤਾਂ ਕਹਿੰਦਾ ਭਾਵੇਂ ਨੇ ਜਿਹੜਾ ਅੱਜ ਮੌਸਮ ਤਾਂ ਐਨ ਧੁੱਪਾਂ, ਇੱਕ ਨਾ ਧੁੱਪਾਂ ਰਵੇ, ਇੱਕ ਨਾ ਧੁੱਪਾਂ ਰਵੇ, ਜਿੱਕਣਾ ਅੱਜ
ਹੂੰ ਫੇਰ ਹੀ ਮੈਂ ਅੱਗੇ।
ਮੈਂ ਸਾਹਿਬ ਨੇ ਬਣਾ ਦਿੱਤੀ ਅੱਜ।
ਧੁੱਪਾਂ ਤੇ।
ਹੂੰ ਗਿਆ ਜੀ ਦੱਸੂਗੇ ਫਿਰ।
ਕੀ ਹੋ ਗਿਆ? ਦੱਸਦਾ ਤਾਂ ਤੈਨੂੰ।
ਰਜਨੀ ਤੇ ਕਿਆ ਹੋਇਆ? ਆਦੀ ਹੈ।
ਹਾਂ, ਕਿਆ ਹੋ ਗਿਆ ਤਾਂ?
ਕਿਆ ਹੋ ਗਿਆ ਤਾ?
ਐ ਥੋੜੀ ਭਾਸ਼ਾ ਨਹੀਂ ਸਮਝ ਆਉਂਦੀ।
ਸਾਰਾ ਕੁਝ ਸਮਝ ਆਉਂਦਾ ਉਹਨੂੰ।
ਉਰਦੂ ਬੋਲਦੇ ਬੁਕੇ ਓਏ।
ਹਨਾ।
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ,
ਹਾਂ, ਕਾ ਮੰਮਾ ਕਰਦੇ ਹੁੰਦੀ ਹੈ।
ਔਰ ਉਂਝੋ ਨਿਆਣੇ ਡਰਾਏ ਆ, ਪਿੱਛੇ ਹੋ ਜਾ।
ਮਿੱਥੇ ਨਹੀਂ
ਹਾਂ,
ਸਤਿ ਸ਼੍ਰੀ ਅਕਾਲ,
ਡਰਦੀ, ਮੈਂ ਤੈਨੂੰ ਮਿਲ ਕੇ ਆਉਂਦਾ ਹੁੰਦਾ ਹਨਾ,
ਫੇਰ ਹੁਣ
ਸਤਿ ਸ਼੍ਰੀ ਅਕਾਲ ਕਰਦੇ,
ਜਾਣਦੀ ਹੈ ਨਾ ਮੈਨੂੰ।
ਉਹ ਮੂੰਹ ਤੇ ਮੂੰਹ ਵੱਲ ਮੂੰਹ ਵੀ ਦੇਖ ਕੇ ਦੇਖ ਡਰਦੀ ਹੈ ਕਿ ਕਿਆ
ਸਤਿ ਸ਼੍ਰੀ ਅਕਾਲ ਕਰਦੇ,
ਨਹੀਂ ਤਾਂ ਨਹੀਂ ਜਾਣਾ।
ਕਰਦੀ ਉਹ। ਆ ਉਹਦੇ ਉਹ ਤੇ ਨਿਆਣੇ ਨੇ ਮੋੜੇ, ਪਿੱਛੇ ਹੋ ਜਾ।
ਨਹੀਂ ਨਹੀਂ, ਮੈਂ ਕੁਝ ਨਹੀਂ ਕਹਿੰਦਾ, ਉਹ ਤਾਂ ਰੋਣ ਲੱਗੀ ਸੀ।
ਆ
ਸਤਿ ਸ਼੍ਰੀ ਅਕਾਲ। ਚਾਚੂ ਨੂੰ ਬੁਲਾ, ਚਾਚੂ ਨੂੰ ਬੁਲਾ, ਚਾਚੂ ਨੂੰ, ਚਾਚੂ ਨੂੰ ਬੁਲਾ,
ਕੁਝ ਨਹੀਂ ਕਹਿੰਦੇ, ਕੁਝ ਨਹੀਂ ਕਹਿੰਦੇ ਤੈਨੂੰ, ਖੇਲ ਲੈ ਤੂੰ ਜਾ।
ਮ- ਮਾਰੇ ਤੇ ਐ ਮਾਰੇ
ਇਹ ਤਾਂ ਇਹੋ ਜਿਹੀ ਆ, ਤੂੰ ਤੂੰ
ਉਹ ਤੂੰ ਨਿਆਣੇ ਨਾਲ ਡਰਾ ਦੇ ਯਾਰ।
ਇਹਦੇ, ਐ ਮਾਰ ਮੁੱਕਾ ਮਾਰੇ ਮੁੱਕਾ।
ਤੂੰ ਟੈਨਸ਼ਨ ਨਾ ਲੈ ਕਰ, ਇਹ ਇਹੋ ਜਿਹੀ ਆ, ਇਹ ਇਹੋ ਜਿਹੀ ਆ ਇਹ।
ਲਾਗੋ ਲਾਗੋ ਜਾ, ਇਹ ਜੇ ਆ।
ਚਾਚੂ ਨੂੰ ਬੁਲਾ, ਚਾਚੂ ਨੂੰ। ਹਾਂ, ਬਾਏ ਕਰਦੇ, ਬਾਏ ਕਰਦੇ ਚਾਚੂ ਨੂੰ, ਬਾਏ ਕਰਦੇ, ਬਾਏ ਕਰਦੇ ਚਾਚੂ ਨੂੰ, ਚਾਚੂ ਨੂੰ ਕਰਦੇ ਬਾਏ। ਇੱਧਰ ਕਰਦੇ, ਇੱਧਰ ਦੇਖ, ਇੱਧਰ ਇੱਧਰ ਕਰਦੇ, ਚਾਚੂ ਨੂੰ ਕਰਦੇ ਬਾਏ, ਬਾਏ ਕਰਦੇ, ਕਰਦੇ।
ਨਹੀਂ ਕਰਨਾ
ਚੱਲੀਏ ਆਪਾਂ, ਚੱਲੀਏ।
ਇਹਨਾਂ ਨੂੰ। ਆਏ ਸਤਿ ਸ੍ਰੀ ਅਕਾਲ ਤੇ ਬੁਲਾਏ। ਆਏ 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 ਇਹ ਆਏ ਵੀ ਬਖਸ਼ੋ।
ਸਤਿ ਸ੍ਰੀ ਅਕਾਲ।
ਤੇ ਲੋ ਬਾਈ, ਥ੍ਰੈਸ਼ਰ ਨੂੰ ਗਰੀਸ ਕਰਤਾ। ਗਰੀਸ ਕਰਦੇ ਕਰਦੇ ਦੂਆ ਗਾਹਕ ਵੀ ਆ ਗਿਆ। ਇਹ ਗਾਹਕ ਦੀ ਬਾਈ ਹੈਗੀ ਆ ਸਰੋਂ।
ਪੰਮਾ ਗਾਕ ਭਾਈ ਬੜਾ ਮਾੜਾ, ਪੰਮੇ ਨਾਲ ਵੀ ਮਿਲਾ ਦੇ।
ਮਿਲ ਲੋ ਲੈ, ਜ਼ੂਮ ਕਰ ਦਿੰਦਾ ਮੈਂ ਪਰ ਮਿਲ ਲਾ।
ਕਰ ਲਿਓ ਕਬੂਲ ਜੀ ਇਹਦੀ। ਬਾਕੀ ਬੰਮੇ ਵੱਲ ਬਾਈ ਪਾਰਟੀ ਹੋ ਗਈ ਅੱਜ ਇੱਕ ਹੋਰ।
ਤੇਰੇ ਵਾਲੀ ਹੋਈ ਹੁਣ
ਪਾਰਟੀ ਤਾਂ ਇੱਧਰ ਵੀ ਹੋਈ ਵੀ ਆ।
ਅੱਛਾ, ਮੇਰੇ ਵੱਲ ਵੀ ਆ।
ਭਈਆ ਦੇ ਏਸੀ ਲਵਾਏ ਅੱਜ।
ਦੋਵਾਂ ਨੇ ਬਾਈ ਏਸੀ ਲਵਾਤੇ ਆ, ਦੋਵਾਂ ਨੇ ਬਾਈ ਏਸੀ ਏਸੀ ਏਸੀ।
ਹੂੰ
ਆਪਣਾ ਦਾਦਾ ਨਹੀਂ ਪੰਮੇ ਵੱਲ ਪਾਰਟੀ ਕਹਿੰਦਾ ਏ।
ਪਰ ਮੈਂ ਕਿਹੜਾ ਏਸੀ ਲੈ ਆਇਆ?
I F B ਦਾ ਬਾਈ।
ਡੇਢ ਦਾ ਫਾਈਵ ਸਟਾਰ ਬਵੰਜਾ ਦਸ ਵਾਲਾ ਗੁੱਡ ਆ।
ਹੂੰ।
ਤੂੰ ਵੀ ਇਹੀ ਲੈ ਕੇ ਆਇਆ?
ਸੇਮ।
ਗੁੱਡ ਹੈ ਜੀ।
ਤੇਰਾ ਕਿਹੜਾ ਏ?
ਸੇਮ ਮੇਰੇ ਨਹੀਂ, ਮੇਰੀ ਪਾਵਰ ਜ਼ਿਆਦਾ ਹੈ, ਮੇਰੇ ਹੈਗਾ ਚੁਰੰਜਾ ਚੁਰੰਜਾ
ਤੇਰੇ ਕਿਹੜੇ ਆ?
ਨਾ, ਉਹ ਤੇਰੇ ਵਾਲਾ ਚੱਲ ਪਿਆ ਗੱਗੇ ਹੁਣ।
ਕੁਛ। ਹਾਂ, ਇਹਦੇ ਨਾਲ ਪਾਵਰ ਵੱਧ ਆ ਮੇਰੇ ਦੀ। ਇਹਦਾ ਬਵੰਜਾ ਦਸ ਆ, ਮੇਰਾ ਕੁਛ ਚੁਰੰਜਾ ਕੁਛ ਆ।
ਤੇਰੀ ਕਿਹੜੀ ਕੰਪਨੀ ਦੇ?
ਮੇਰਾ ਉਹ ਨੀਡਾ।
ਲਿਆ ਉਹ ਇਲੈਕਸ ਵੇਚ ਦੇ, ਤੈਨੂੰ ਇਹ ਵੀ ਲੈ ਦੀ
ਮੈਂ ਕਹਿੰਦਾ ਮਹਿੰਗਾ ਇਹਨਾਂ ਨਾਲ ਦੋ ਤਿੰਨ ਹਜ਼ਾਰ ਰੁਪਈਆ।
ਮੇਰੇ ਵਾਲਾ ਤਾਂ ਚਾਰ ਸਾਲ ਹੋ ਗਏ,
ਅੱਛਾ, ਹੁਣ ਮੈਂ ਕਿੰਨੇ ਦਾ ਆਇਆ ਸੀ?
ਹੈ
ਸਾਲ ਹੋ ਗਏ ਮੇਰੇ ਸੀ ਨੂੰ।
ਅਠੱਤੀ ਹਜ਼ਾਰ।
ਅਠੱਤੀ ਹਜ਼ਾਰ, ਅਠੱਤੀ ਹਜ਼ਾਰ।
ਬਾਈ, ਕਰਤਾ ਧਰਤਾ ਹੋਈ ਆ।
ਬ- ਉਹ ਮੇਰਾ ਤਾਂ ਬਿਆਲੀ ਹਜ਼ਾਰ ਦਾ ਮਹਿੰਗਾ ਬਾਈ ਮੇਰਾ।
ਮੇਰੇ ਤਾਂ ਚਾਰ ਸਾਲ ਹੋ ਗਏ।
ਚੱਲੇ ਇੱਕ ਸਾਲ ਲਈ ਉਹ ਵੈਸੇ।
ਹੂੰ, ਐਡਾ ਬੋਲਟ ਲਾਇਆ ਵਾ ਉਹਦੇ।
ਬਿਜਲੀ ਤਾਂ ਹੋਈ ਨੇ ਕੀ ਚੱਲਣਾ ਸਵਾਹ ਹੁਣ, ਹੜੰਬਾ ਚੱਲਦਾ ਬਸ।
ਦੇਖੋ ਜੀ, ਸਾਡੇ ਬਿਜਲੀ ਬਹੁਤ ਆਉਂਦੀ।
ਤੇ ਹੁਣ ਦਲਵੀਰ ਵਾਲੇ ਕਮਰੇ ਪੈ ਗਿਆ ਜਾ ਕੇ ਏਸੀ ਦਾ।
ਹਾਂ ਜੀ ਹਾਂ, ਜ਼ਰੂਰ।
ਦਲਵੀਰ ਦੀ ਵੀ ਸੁਣ ਲਾ, ਕਹਿੰਦਾ ਸੁਣਾਈ ਨਾ, ਫਿਰ ਮਾਰਤਾ।
ਕਿਆ ਕਿਆ
ਉਹ ਬਾਈ ਸੌ ਤਰ੍ਹਾਂ ਦੀ ਗੱਲ ਹੁੰਦੀ ਆ ਹੁਣ।
ਦੱਸਣਾ ਆ ਗਿਆ।
ਨਹੀਂ ਪੰਮੇ,
ਰਹਿਣ ਦੇ, ਚੱਲ ਆਤਮ ਹੱਤਿਆ ਕਰ ਲੂੰਗਾ, ਉਹੀ ਕੀ ਫਾਇਦਾ।
ਨਾ ਐਡੀ ਵੀ ਗੱਲ ਨਹੀਂ ਹੈ, ਭਾਸ਼ਣ ਵਾਲੀ ਗੱਲ ਨਹੀਂ ਹੈ।
ਚਲੋ ਜੀ ਬਾਈ, ਠੀਕ ਆ। ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਫਿਰ।
ਸਤਿ ਸ਼੍ਰੀ
ਹਾਂ।
ਫਤਿਹ ਵਧੀਆ
ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਮੈਂ ਬਾਅਦ ਸੁਣਦਾ ਇਹਦੇ ਗੱਲ। ਹਾਂ, ਠੀਕ ਹੈ ਜੀ।